ਪਲ
ਲੈ, ਆ ਗਈ ਸਵੇਰੇ ਸਵੇਰੇ ਉੱਚੇ ਗਿ- ਸੁੱਥਣ ਤੋਂ।
ਨਹੀਂ, ਉਹ ਦੇਈ ਭੈਣ ਬਣ ਕੇ ਜਾਲੇ ਝਾੜਨਾ।
ਕਿਉਂ?
ਅਹ ਦਿਵਾਲੀ ਦੀ ਸਫਾਈ ਕਰਦੀ ਆ ਮੈਂ। ਤੇਰੇ ਵਾਲਾ ਨਾ ਅਹ ਬਾਈ ਲਾ ਰੱਖਿਆ ਮੈਨੇ ਜਾਲੇ ਝਾੜਨ ਵਾਸਤੇ, ਊਂ ਤਾਂ ਮੇਰਾ ਹੱਥ ਨਹੀਂ ਜਾਂਦਾ ਛੱਤ ਤੇ, ਉਹ ਨਾ ਟੇਬਲ ਤੇ ਚੜ੍ਹ ਕੇ ਸਾਫ਼ ਕਰਾਂਦੇ, ਮੇਰਾ ਦੁਖਦਾ ਮੋਢਾ।
ਤੂੰ ਬੰਦੇ ਤੋਂ ਸਫਾਈ ਕਰਾਉਣੀ ਹੈ ਘਰ ਦੀ?
ਲੋਕੋ ਬੰਦਾ ਨੂੰ ਪੁੱਤ ਦਾ ਕੰਮ ਨਹੀਂ ਕਰ ਸਕਦਾ ਹੈਗਾ ਕਿ ਜਨਾਨੀਆਂ ਨੂੰ ਸੁੱਖੇ ਹੋਏ ਨੇ ਸਾਰੇ ਕੰਮ ਹੈ।
ਘਰ ਦੀ ਥੋੜੀ ਨਾ ਸਫਾਈ ਕਰੂਗਾ।
ਮੇਰਾ ਬੰਦਾ ਤਾਂ ਭੈਣੇ ਹਰ ਕੰਮ 'ਚ ਸਾਥ ਦਵਾਉਂਦਾਗਾ ਤੇ ਭਾਂਡੇ ਭੁੰਡੇ ਵੀ ਮਜਾ ਦਿੰਦਾ।
ਸੱਚੀ?
ਹੋਰ ਬਾਹਲਾ ਚੰਗਾ ਤਾਂ।
ਫਿਰ ਤਾਂ ਤੂੰ ਬੇਅਕਲ ਐ, ਬੰਦੇ ਤੋਂ ਥੋੜੀ ਨਾ ਇਹ ਕੰਮ ਕਰਾਈਦੇ ਹੁੰਦੇ ਨੇ।
ਕਿਉਂ? ਹੂੰ ਲੋ ਕੰਮ ਨੂੰ ਬ- ਹੁਣ ਬੰਦੇ ਵਾਲੇ ਕੰਮ ਆਪਾਂ ਕਿਹੜਾ ਕਰਦੇ ਨਹੀਂ?
ਸੁੱਡਾ।
ਜੇ ਕਹਿ ਦੇਣ ਵੀ ਮੈਂ ਸਾਡੇ ਨਾਲ ਕਿਤੇ ਤੂੜੀ ਡਗਿਆ ਉਹ ਕੱਖ ਡਗਿਆ ਉਹ, ਫਿਰ ਆਪਾਂ ਕਿਹੜਾ ਜਾਂਦੀਆਂ ਨੇ?
ਨਾਲ ਨਾ ਮੇਰੀ ਗੱਲ ਸੁਣ, ਹੌਲੀ ਬੋਲ। ਮੇਰੇ ਘਰ ਵਾਲਾ ਨਾ ਡਿਊਟੀ ਕਰਕੇ ਆਇਆ, ਉਹ ਰੈਸਟ ਕਰ ਰਿਹਾ। ਐਡਾ ਵੱਡਾ ਸੰਗ ਨਾ ਪਾੜਿਆ ਕਰ, ਮੈਨੂੰ ਸੁਣਦਾ ਹੈ।
ਫਿਰ ਭੈਣੇ ਹੁਣ ਮੈਂ ਕੀ ਕਰਾਂ ਹੁਣ ਜਦੋਂ ਮੇਰਾ ਬੋਲ ਹੀ ਉੱਚਾ, ਮੈਥੋਂ ਉੱਚਾ ਬੋਲਿਆ ਜਾਂਦਾ ਹੈਗਾ। ਪੱਲੋ ਐ ਨਾ ਕਰਿਆ ਕਰ ਤੂੰ, ਦੇਖ ਮੇਰੀ ਪੱਕੀ ਸਹੇਲੀ ਹੋ ਕੇ ਤੂੰ ਮੇਰੀ ਬੇਇੱਜ਼ਤੀ ਕਰਦੀ ਰਹਿਣੀ ਹੈਗੀ।
ਤੇਰਾ ਮੇਰਾ ਕੀ ਮੇਲ ਹੈ?
ਸਮੋਲਟ ਉਹ ਕੀ ਹੁੰਦਾ ਨੀ ਅਹ ਮੇਲ ਮੈਂ ਸਹੇਲੀ ਪੱਕੀ ਗਵਾਂਢਣ।
ਤੇਰਾ ਮੇਰਾ ਕੀ ਮੇਲ ਹੈ? ਨਹੀਂ, ਮੈਂ ਤੇਰੀ ਕੋਈ ਸਹੇਲੀ। ਨਾਲੇ ਦੂਜੀ ਗੱਲ, ਜਾਲੇ ਝਾੜਨ ਵਾਲਾ ਨਾ ਮੈਂ ਵੀ ਘਰ ਦੀ ਸਫਾਈ ਕਰਨੀ ਹੈ, ਉਹ ਫ੍ਰੀ ਨਹੀਂ ਹੈਗਾ।
ਆਏਂ ਸਫਾਈ ਕਰਾਂਗੇ ਜੁੱਤੀ ਪਾ ਕੇ ਨਹੀਂ, ਨਵਾਂ ਸੂਟ ਪਾ ਕੇ।
ਮੈਂ ਤੇਰੇ ਵਾਂਗੂ ਥੋੜੀ ਨਾ ਵੀ ਸੁੱਥਣ ਉੱਚੀ ਚੱਕ ਕੇ ਫਿਰ ਨਾਲ ਤੂੰ ਗਾਰੇ ਵਿੱਚ ਦੀ ਲੰਘ ਕੇ ਆਈ ਐ, ਐ ਸਲਵਾਰ ਚੱਕੀ ਐ।
ਨਾ ਕਾਹਨੂੰ ਮੇਰੀਆਂ ਚੱਪਲਾਂ ਹੋ ਗਈਆਂ ਗਿੱਲੀਆਂ, ਮੈਂ ਤੈਨੂੰ ਦੱਸਦੀ ਆਂ, ਪਾਣੀ ਚ ਕੰਬਲ ਧੋਤਾ ਸੀਗਾ ਵੱਡੇ ਬੈੱਡ ਵਾਲਾ, ਭਾਰੀ ਬੈੱਡ ਵਾਲਾ ਕੰਬਲ ਨਹੀਂ ਹੁੰਦਾ, ਮਸ਼ੀਨ ਚ ਪਾਤਾ ਭੈਣੇ, ਮਸ਼ੀਨ ਤਾਂ ਚੱਲੀ ਨਹੀਂ। ਫਿਰ ਉਹ ਕੱਢਿਆ ਬਾਹਰ, ਐਡਾ ਭਾਰੀ ਹੋ ਗਿਆ ਉਹ ਪਾਣੀ ਨਾਲ, ਫਿਰ ਉਹਨੂੰ ਪੈਰਾਂ ਨਾਲ ਲੱਤ ਕੇ ਆਈਆਂ ਟੱਬ ਚ ਪਾ ਕੇ।
ਮੈਂ ਨਾ ਇੰਨੀ ਵਿਹਲੀ ਨਹੀਂ ਹੈਗੀ ਤੇਰੇ ਫਾਲਤੂ ਦੀਆਂ ਗੱਲਾਂ ਸੁਣਾਂ ਮੈਂ।
ਖੜ ਜਾ, ਗੱਲ ਗੱਲ ਸੁਣ ਲੈ, ਹੋਰ ਮੈਥੋਂ ਗਾਲ ਸੁਣੇਗੀ ਬੈਲਣ। ਮੈਂ ਦੇਖੀ ਟੱਬ ਚ ਪਾਤਾ ਭੈਣੇ, ਖੜ ਜਾ ਗੱਲ ਸੁਣ, ਖੜ ਜਾ, ਹਾਸੀ ਵਾਲੀ ਗੱਲ ਦੱਸਦੀ ਆ ਤੈਨੂੰ।
ਮੇਰੀ ਗੱਲ ਸੁਣ।
ਟੱਬ ਚ ਪਾਤਾ ਭੈਣੇ, ਪਹਿਲਾਂ ਮੈਂ ਸੋਚਿਆ ਵੀ ਸਰਫ ਪਾ ਦਾਂ, ਫਿਰ ਮੈਂ ਸੋਚਿਆ ਸਰਫ ਦਾ ਪੈਕਟ ਬਲਾਈ ਮਹਿੰਗਾ ਹੁੰਦਾ। ਉਹ ਤੇਲ ਦੇਖਿਆ ਤੈਨੇ ਜਿਹੜਾ ਪੱਚੀ ਰੁਪਏ ਲੀਟਰ ਆਉਂਦਾ ਕੱਪੜੇ ਮੋਟੇ ਕੱਪੜੇ ਧੋਣ ਵਾਲਾ? ਭੈਣੇ ਮੈਂ ਤਾਂ ਉਹ ਪਾ ਕੇ ਟੱਬ 'ਚ ਵੜ ਗਈ, ਬੜੀ ਕੀ ਬੜੀ, ਮੇਰੇ ਤਾਂ ਪੈਰਾਂ ਤੇ ਕੁੱਟ ਕੁੱਟ ਕੜੀ ਬੈਲਣੇ ਤਾਂ ਇੰਨਾ ਤੇਜ਼ ਆ, ਤੂੰ ਵੀ ਮੰਗਾ ਲੈ।
ਤੇਲ?
ਹਾਂ, ਕੱਪੜੇ ਧੋਣ ਵਾਲਾ ਤੇਲ ਹੁੰਦਾ।
ਅੱਛਾ, ਕੱਪੜੇ ਤੂੰ ਉਹਦੇ ਨਾਲ ਧੋਤੇ?
ਨਹੀਂ, ਮੋਟੇ ਕੱਪੜੇ, ਵੱਡੇ ਬੈੱਡ ਦਾ ਕੰਬਲ ਕਹਿ ਰਹੀ ਆ ਵੱਡਾ।
ਮੈਂ ਨਾ ਕੁਛ ਇਦਾਂ ਦਾ ਨਹੀਂ ਯੂਜ਼ ਕਰਦੀ, ਠੀਕ ਹੈ? ਅਸੀਂ ਤਾਂ ਸਿਰਫ ਸ਼ੁਰੂ ਤੋਂ ਟਾਈਡ ਸਰਫ ਹੀ ਯੂਜ਼ ਕਰਦੇ ਆ।
ਕਿੰਨੇ ਦਾ ਹੁੰਦਾ ਨੀ ਉਹ?
ਪਤਾ ਨਹੀਂ, ਇਹੀ ਲੈ ਕੇ ਆਉਂਦੇ ਹੁੰਦੇ, ਮੈਨੂੰ ਨਹੀਂ ਪਤਾ।
ਕਿੱਡਾ ਕੁ ਹੁੰਦਾ, ਕਿੱਡਾ ਕੁ?
ਕਿੰਨਾ ਵੱਡਾ ਮਰਜ਼ੀ ਲਿਓ, ਆਪਦੇ ਤੇ ਡਿਪੈਂਡ ਹੈ, ਪਰ ਤੁਸੀਂ ਤਾਂ ਕਿਲੋ ਕੀ ਲਿਆ ਸਕਦੇ ਹੋ, ਇਦੋਂ ਬਹੁਤ ਤੁਸੀਂ ਲਿਆ ਵੀ ਨਹੀਂ ਸਕਦੇ।
ਤੂੰ ਤਾਂ ਸੁੱਡਲਾ, ਪਰ ਤੈਨੂੰ ਤਾਂ ਅਕਲ ਨਹੀਂ ਹੈਗੀ। ਦੇਖ ਬੰਦੇ ਨੂੰ ਐਂ ਕਹਦੇ ਵੀ ਵੱਡੇ ਸਰਫ ਦਾ ਪੈਕਟ ਲਿਆ ਦੇ, ਜੇ ਤਾਂ ਉਹਨੇ ਵੱਡੇ ਸਰਫ ਦਾ ਪੈਕਟ ਲਿਆਂਦਾ ਤਾਂ ਉਹਦੇ ਨਾਲ ਬਾਲਟੀ ਵੀ ਮਿਲਦੀ ਆ। ਤੈਨੂੰ ਮਿਲੀ ਆ ਕਦੇ ਬਾਲਟੀ ਫ੍ਰੀ ਵਾਲੀ?
ਹਾਂ, ਮਿਲਦੇ ਹੁੰਦੇ ਆ।
ਕਿੱਥੇ ਆ ਗਈ ਉਹ? ਮੈਨੂੰ ਦੇ ਦੇ, ਤੇਰੇ ਤਾਂ ਕੰਮ
ਕਿਉਂ, ਤੈਨੂੰ ਕਾਹਤੋਂ ਦੇ ਦਾਂ? ਅੱਛਾ, ਸਾਰੀ ਚੀਜ਼ਾਂ ਤੈਨੂੰ ਹੀ ਦੇ ਦਾਂ?
ਆ ਐਵੇਂ ਨਹੀਂ ਵੀ ਤੇਰੇ ਤਾਂ ਕੰਮ ਨਹੀਂ। ਹੁਣ ਤੁਸੀਂ ਤਾਂ ਰੋਜ਼ ਆ ਮਤਲਬ ਕਿ ਮਹੀਨੇ ਕੁ ਚ ਵੱਡਾ ਸਰਫ ਲਿਆਉਂਦੇ ਹੋਗੇ, ਮਹੀਨੇ ਬਾਅਦ ਬਾਲਟੀ ਮਿਲ ਜਾਂਦੀ ਤੈਨੂੰ ਤਾਂ। ਹੂੰ ਚੰਗਾ ਜਾਲੇ ਝਾੜਨਾ ਤਾਂ ਦੇ ਦੇ ਫਿਰ।
ਨਹੀਂ, ਮੈਂ ਨਹੀਂ ਦਿੰਦੀ ਹੈਗੀ। ਮੈਂ ਉਹਦੇ ਨਾਲ ਝਾੜੂੰਗੀ ਨਾ, ਤੈਨੂੰ ਇੱਕ ਵਾਰ ਕਹਿ ਤਾ।
ਕੋਈ ਨੀ, ਜਦੋਂ ਤੂੰ ਝਾੜੇਂਗੀ।
ਤੂੰ ਯਾਰ ਡੰਡੇ ਤੇ ਬੋਕਰ ਜਿਹਾ ਬੰਨ ਕੇ ਜਿਵੇਂ ਆਏ ਸਾਲ ਸਾਫ਼ ਕਰਦੀ ਉਵੇਂ ਕਰ ਲੂੰ।
ਆਹੋ ਓਹੋ, ਸਾਡਾ ਬੋਕਰ ਬਾਹਲਾ ਐਡਾ ਕੁ ਹੋ ਰਿਹਾ ਝਾੜੂ, ਮੈਂ ਬੈਠ ਕੇ ਸਿੰਬੜਦੀ ਆ ਨਾ ਤਾਂ ਕਰਕੇ। ਭੈਣ ਬਣ ਕੇ ਦੇਖੀ, ਮੈਂ ਹੁਣ ਝਾੜ ਕੇ ਫੜਾ ਦੂੰ, ਤੇਰਾ ਬਾਈ ਤਾਂ ਦੋ ਮਿੰਟ ਚ ਝਾੜ ਦੂਗਾ। ਜਦੋਂ ਤੂੰ ਝਾੜੇਂਗੀ ਉਦੋਂ।
ਖਰਾਬ ਨਾ ਕਰਦੀ, ਸਮਾਰ ਕੇ ਸਾਫ਼ ਕਰਕੇ ਝਾ ਜਾਲੇ ਜੂਲੇ ਸਾਫ਼ ਕਰਕੇ ਫੜਾ ਕੇ ਜਾਈ।
ਕਿਹਦੇ ਜਾਲੇ?
ਉਹਦੇ ਤੋਂ ਕਿਤੇ ਜਾਲੇ ਲੱਗੇ ਹੀ ਨਾ ਫੜਾ ਜੀ, ਮਹਿੰਗਾ ਆਇਆ ਹੋਇਆ ਉਹ।
ਅੱਛਾ ਠੀਕ, ਚੰਗਾ ਨਹੀਂ ਫੜਾਉਂਦੀ।
ਮਹਿੰਗਾ ਆ ਉਹ ਵੱਡੀ ਮਹਿੰਗੇ ਵਾਲੀ ਹੋਈ ਆਗੀ। ਕੋਈ ਨਾ ਮਾੜਾ ਜਿਹਾ ਮੈਨੂੰ ਪੜ੍ਹਨ ਦੇ। ਮੈਂ ਮੇਰੇ ਘਰ ਵਾਲੇ ਨੂੰ ਕਿਹਾ ਵੀ ਆਹ ਜਿਹੜਾ ਟ- ਟੱਚ ਫੋਨ ਜਿਹਾ ਲਈ ਫਿਰਦਾ ਉਹ ਤੇ ਮੈਨੂੰ ਊੜਾ ਆੜਾ ਸਿਖਾ ਦੇ। ਜਦੋਂ ਮੈਂ ਸਿੱਖ ਗਈ ਨਾ, ਤੇਰੇ ਵਰਗੇ ਨੂੰ ਤਾਂ ਟੱਚ ਸਮਝਿਆ ਕਰੂੰਗੀ। ਗੱਲਾਂ ਮਾਰਦੀ ਆਗੀ। ਹਾਂ ਬੱਲਣ ਲੈ ਫੜਾ ਭੈਣੇ। ਅ- ਇਹ ਜਾਲੇ ਝਾੜਨਾ ਨਹੀਂ?
ਨਾ ਹੋਰ ਕੀ ਕਰਨ ਵਾਲਾ, ਅੰਨੀ ਆ।
ਨਹੀਂ, ਉਹ ਤਾਂ ਸਰਪੰਚਾਂ ਦੀ ਬਹੂ ਮੈਂ ਸਿੰਬਰ ਦੀ ਦੇਖੀ ਤੀ ਇਹਦੇ ਨਾਲ।
ਉਹ ਤੇਰੀ ਮਰਜ਼ੀ ਹੈ, ਚਾਹੇ ਜਾਲੇ ਝਾੜ ਲੈ ਚਾਹੇ ਸੁੰਬਰ ਲੈ, ਖਰਾਬ ਨਾ ਕਰਦੀ ਪਰ ਭੈਣ ਬਣ ਕੇ।
ਖਰਾਬ ਨਹੀਂ ਕਰਦੀ ਆ, ਦੇਖੀ ਜੁੰਡੇ ਤੇਰੇ ਦੇਖੀ। ਉਹ ਕਹਿੰਦੀ ਸਾਫ ਮੈਨੂੰ ਸਾਫ ਕਰਕੇ ਫੜਾ ਦੀ। ਆਹਾ ਆਹਾ ਤੇਰਾ ਸਾਫ ਕਰਕੇ ਤੇਰਾ। ਸਾਡੇ ਤਾਂ ਭੈਣੇ ਜੁੰਡੇ ਰੱਖਣ ਨੂੰ ਬਾਲਟੀ ਲੈ ਰੱਖੀ ਆ। ਮੈਂ ਤਾਂ ਮੈਂ ਤਾਂ ਨਾ ਜਿੱਦੇ ਭੈਣੇ ਖਾਸੇ ਇਕੱਠੇ ਹੋ ਜਾਂਦੇ ਨੇ, ਵੇਚਦਾ ਨਹੀਂ ਹੁੰਦੀ ਆ। ਇੱਕ
ਮੈਂ ਕੰਮ ਕਰ ਲਾਂ, ਤੁਰ ਜਾ ਇੱਥੋਂ।
ਐਸੇ ਕੰਮ ਤਾਂ ਕਰ ਲਈ। ਮੈਂ ਤੈਨੂੰ ਐਂ ਕਹਿੰਦੀ ਆ, ਜਦੋਂ ਮੈਂ ਜਾਲੇ ਫੜਾ ਆਹ ਝਾੜਨਾ ਫੜਾਉਣਾ ਹੀ ਭੈਣ ਬਣ ਕੇ ਸਬਜ਼ੀ ਦੀ ਕੌਲੀ ਦੇ ਤੇ ਤੇਰੇ ਬਾਈ ਨੇ ਅੱਜ ਰੋਟੀ ਨਹੀਂ ਖਾਧੀ।
ਕਿਉਂ? ਨਹੀਂ, ਅਸੀਂ ਤਾਂ ਬਾਹਰ ਹੀ ਖਾ ਕੇ ਆਵਾਂਗੇ ਕੁਛ ਅੱਜ।
ਰਾਤ ਵਾਲੀ ਪਈ ਹੋ?
ਰਾਤ ਅਸੀਂ ਬਣਾਈ ਨਹੀਂ ਹੈਗੀ, ਅਸੀਂ ਤਾਂ ਬੇਸਣ ਦਾ ਚੀਲਾ ਬਣਾ ਕੇ ਖਾਧਾ ਸੀ। ਸੋਡੇ ਵਾਂਗੂ ਅਸੀਂ ਤਿੰਨੇ ਟਾਈਮ ਰੋਟੀਆਂ ਨਹੀਂ ਡੱਫਦੇ।
ਭੈਣੇ ਪਤਾ ਨਹੀਂ ਤੂੰ ਤਾਂ ਕੀ ਅੱਗ ਸਵਾਹ ਖਾਨੇ, ਤੇਰਾ ਢਿੱਡ ਨਹੀਂ ਦੁਖਦਾ।
ਅੱਗ ਸੁਆਹ ਖਾਨੀ ਆ, ਜੇ ਚੱਜ ਹੋਵੇ ਵੀ ਕੀ ਹੈ ਫੇਰ ਹੀ ਹੈ। ਦਸ ਮਿੰਟ ਵੇਸਟ ਕਰਾਤੇ ਅਨਪੜ੍ਹ ਜੀ ਨੇ। ਇਹਨਾਂ ਨੂੰ ਚਾਹ ਪਾਣੀ ਪੁੱਛਾਂ। ਗੱਲ ਸੁਣਿਓ ਜੀ।
ਹਾਂ ਦੱਸ। ਨਾਲੇ ਆਹ ਕਾਹਦਾ ਰੌਲਾ ਜਿਹਾ ਪਾ ਰੱਖਿਆ ਸੀ ਬਾਹਰ?
ਉਹ ਤਾਂ ਲੱਭ
ਦਸ ਮਿੰਟ ਤਾਂ ਚੁੱਪ ਕਰ ਜਾ ਕਰ, ਤੈਨੂੰ ਪਤਾ ਸੀ ਦਸ ਮਿੰਟ ਰੈਸਟ ਕਰਨੀ ਸੀ ਮੈਂ।
ਮੈਂ ਤਾਂ ਉਹਨੂੰ ਕਿਹਾ ਸੀਗਾ, ਉਹ ਤਾਂ Lovepreet ਆਈ ਸੀ ਜਾਲੇ ਝਾੜਨ, ਬਸ ਤੈਨੂੰ ਪਤਾ ਫਿਰ ਉਹ ਐਡੀ ਗੱਲ ਦੀ ਐਡੀ ਗੱਲ।
ਆਪਣੇ ਝਾੜਨਾ ਹੀ ਸੀ ਉਹ ਜਾਲੇ।
ਨਹੀਂ ਨਹੀਂ, ਆਪਦੇ ਘਰੇ ਝਾੜਨੇ, ਉਹ ਆਪਣਾ ਜਾਲੇ ਝਾੜਨਾ ਲੈ ਕੇ ਗਈ ਹੈ, ਕਹਿੰਦੀ ਮੈਂ ਸਫਾਈ ਕਰਾਉਣੀ ਹੈ। ਇੱਕ ਗੱਲ ਉਹ ਹੋਰ ਕਹਿ ਗਈ ਹੈ, ਕਹਿੰਦੀ ਨਾ ਮੇਰੇ ਘਰ ਵਾਲਾ ਮੇਰੇ ਨਾਲ ਸਫਾਈ ਕਰਾਉਂਦਾ ਸਾਰੀ।
ਹੂੰ
ਮੈਂ ਇਹ ਚਾਹੁੰਦੀ ਸੀ ਵੀ ਤੁਹਾਨੂੰ ਦੋ ਦਿਨਾਂ ਦੀਆਂ ਛੁੱਟੀਆਂ ਨੇ ਦੁਸਹਿਰੇ ਕਰਕੇ, ਅਹ, ਜੇ ਤੁਸੀਂ ਵੀ ਮੇਰੇ ਨਾਲ ਸਫਾਈ ਕਰਾ ਦਿੰਦੇ।
ਅੱਛਾ, ਫਿਰ ਤਾਂ ਬਾਹਲਾ ਵਧੀਆ ਕਿਹਾ ਉਹਨੇ।
ਹਾਂ। ਸੱਚੀ?
ਹਾਂ, ਉਹ ਸੱਚ ਮੈਂ ਤੈਨੂੰ ਐ ਪੁੱਛਦਾ ਸੀਗਾ, ਆਪਾਂ ਉਹ ਨਹੀਂ ਰੱਖੀ ਹੋਈ ਸੀ ਡਾਂਗ ਜੀ ਘਰੇ,
thank you so much. ਹਾਂ,
ਉਹ ਕਿੱਥੇ ਪਈ ਆ?
ਉਹ ਤਾਂ ਬਾਹਰ ਹੀ ਪਈ ਹੈਗੀ।
ਲਿਆ ਨਾ ਚੱਕ ਕੇ।
ਕਿਉਂ?
ਤੇਰੇ ਫੇਰ ਨਹੀਂ ਸੀ ਕਹਿੰਦੀ ਕਿਉਂ ਕਰਾ ਦੇ ਇਹਦੇ ਨਾਲ ਸਫਾਈ। ਆ ਦੋ ਟਾਈਮ ਦੀਆਂ ਰੋਟੀਆਂ ਤਾਂ ਹੁੰਦੀਆਂ ਨੇ, ਏਡਾ ਕਿੱਡਾ ਘਰ ਆਪਣਾ, ਤੇਥੋਂ ਵੀ ਨਹੀਂ ਸਾਫ਼ ਹੁੰਦਾ।
ਕਿਉਂ, ਤੇਰੇ ਟੁੱਟੇ ਹੋਏ ਨੇ, ਸਾਰਾ ਦਿਨ ਬੈਠ ਕੇ ਹੋਣਾ ਉੱਥੇ।
ਮੈਥੋਂ ਨਾ ਤੂੰ ਥੱਪੜ ਨਾ ਖਾ ਲਈ ਕਿਤੇ, ਭਕਾਈ ਮਰੀ ਜਾਨੀ ਆ। ਚਾਹ ਚੂ ਬਣਾ ਕੇ ਦੇ ਦੇ, ਕੰਮ ਤੇ ਜਾਣਾ ਮੈਂ। ਨਾਲੇ ਮੈਂ ਉਹਦੇ ਵਾਲੇ ਵਾਂਗੂ ਬੂਝੜ ਨਹੀਂ ਹੈਗਾ, ਖੇਤਾਂ 'ਚ ਨਹੀਂ ਕੰਮ ਕਰਦਾ।
ਫਿਰ ਤੇਰੇ ਫਿਰ ਤਾਂ ਮੈਂ ਵੀ ਇਹਦਾ ਮਤਲਬ ਕਿਸੇ ਬੂਝੜ ਨਾਲ ਹੀ ਵਿਆਹ ਕਰਾ ਲੈਂਦੀ, ਤੂੰ ਤਾਂ ਕੁਝ ਵੀ ਨਹੀਂ ਕਰਾਉਂਦਾ, ਆ ਕੇ ਲੇਟ ਜਾਣਾ।
ਤੇ ਹੁਣ ਕੀ ਵਿਗੜ ਗਿਆ? ਹੁਣ ਕੀ ਵਿਗੜ ਗਿਆ? ਹੁਣ ਕਰਾ ਲਾ ਜਾ। ਉਹ ਤਰਸ ਖਾ ਆਪਦੇ ਆਪ ਤੇ।
ਹੁਣ ਨਹੀਂ ਕਰਾ। ਕਿਉਂ?
ਹਾਂ, ਤੈਨੂੰ ਅਫਸਰ ਮਿਲ ਗਿਆ।
ਅਫਸਰ ਮਿਲ ਗਿਆ, ਫਿਰ ਅਫਸਰ ਹੁਣ ਤੂੰ ਹੋਏਗਾ ਬਾਹਰ ਹੋਏਗਾ, ਘਰੇ ਥੋੜੀ ਨਾ ਮਾੜਾ ਮਾੜਾ ਤਾਂ। ਚੱਲ ਮੇਰੀ ਗੱਲ ਸੁਣ, ਤੂੰ ਡੱਬੇ ਡੱਬੇ ਸਾਫ਼ ਕਰਾ ਦੀ ਮੇਰੇ ਨਾਲ, ਠੀਕ ਹੈ? ਜਾਲੇ ਮੈਂ ਝਾੜ ਦੂੰਗੀ।
ਮੈਂ ਤੇਰੇ ਕੰਡ ਨਾ ਝਾੜਦਾ ਮਾਰ ਮਾਰ ਥਾਪੜੇ ਕਿਤੇ। ਚਾਹ ਬਣਾ ਕੇ ਲਿਆ ਕੇ ਦੇ ਜਾ। ਕਰਾ ਦੇ ਇਹਦੇ ਨਾਲ ਸਫਾਈ।
ਮੱਛਰ ਜੀ।
ਉਹ ਤਾਂ ਕੱਲ ਨੂੰ ਕੁਝ ਹੋਰ ਵੀ ਕਹੂਗੀ ਤੈਨੂੰ।
ਪਹਿਲਾਂ ਤਾਂ ਇਹਨੂੰ ਆਉਣੋਂ ਹਟਾਵਾਂ ਮੈਂ, ਇਹ ਲਾਉਂਦੀ ਆ ਉਂਗਲਾਂ।
ਸਾਡੀ ਰੁੱਸੀ ਫਿਰ ਕਰਤਾਰ ਕੌਣ ਮਨਾਵੇ ਹੀਰ ਨੂੰ ਓਏ। ਸਰੀਰ ਟੁੱਟਿਆ ਪਿਆ ਓਏ ਮੇਰੇ ਸਾਲੇ ਦੀ, ਪਿਓਰ ਵੀ ਨਹੀਂ ਆਉਂਦੀ ਪੂਰਾ ਖਾ ਲਈਏ।
ਹੈਲੋ, ਖੜਾ ਹੋਈ ਮੜਾ ਜਾ।
ਹਾਂ। ਕੀ ਐ?
ਕੀ ਆ ਕੀ? ਦੇਖਿਆ ਪਾਲੀ ਦੇ ਘਰ ਵਾਲਾ ਉਹਦੇ ਨਾਲ ਸਫਾਈਆਂ ਕਰਾ ਰਿਹਾ। ਮੜੇ ਜੇ ਤੂੰ ਵੀ ਮੇਰੇ ਨਾਲ ਕਿਸੇ ਕੰਮ 'ਚ ਹੱਥ ਵਟਾ ਦੇ।
ਹੱਥ ਵਟਾ ਦੇ ਇਹਦੇ ਨਾਲ ਕੰਮ ਨਾਲ।
ਹੋਰ
ਇੱਕ ਹੱਡ ਤਾਂ ਫਿਰਦਾ ਖੋਖਰ ਆ, ਇੱਕ ਫਿਰਦਾ ਗਾਗੋ ਵਾਲੇ। ਪਹਿਲਾਂ ਭੁੱਕੀ ਦਾ ਚਮਚਾ ਲਿਆ ਕੇ ਦੇ, ਭੁੱਕੀ ਮੁੱਕੀ ਪਈ ਐ ਮੇਰੀ ਤਾਂ।
ਹੈ ਮੈਂ ਕਿਹਦੇ ਜਾਵਾਂ ਭੁੱਕੀ ਮੰਗਣ? ਹੈ ਮੈਂ ਮੰਗਤੀ ਆ ਕਿ ਮੈਂ ਬਲੈਕਣ ਆ ਗਈ?
ਬਲੈਕੀਏ ਬਣ ਜਾ, ਬਲੈਕਣ ਬਣ ਜਾ, ਕੁਛ ਮਰਜ਼ੀ ਬਣ ਜਾ, ਲਿਆ ਦੇ। ਆਏ ਓਏ ਰੱਬਾ।
ਐ ਨਹੀਂ ਕਰਦੇ ਹੁੰਦੇ। ਦੇਖੀ, ਸਾਰੇ ਲੋਕ ਆਪਦੇ ਘਰ ਵਾਲੀਆਂ ਨਾਲ ਕੰਮ ਕਰਾਉਂਦੇ ਨੇ, ਤੇਰਾ ਪਤਾ ਨਹੀਂ ਕੀ ਪਟਮੇੜੀ ਪੈ ਜਾਂਦੀ ਆ ਯਾਰ, ਉਹੀ ਗੱਲਾਂ ਫਿਰ।
ਆਹ। ਓਏ ਮੇਰੇ ਸਹੁਰੇ ਦੀ ਇਹ ਮੇਰਾ ਹੱਡ ਨਾਲ ਹੱਡ ਨਹੀਂ ਰਲਦਾ, ਤੈਨੂੰ ਕੰਮ ਦੀ ਹੋਈ ਪਈ ਐ।
ਕਿਹੜੇ ਕੰਜਰ ਨੇ ਕਿਹਾ ਤੀ ਤੈਨੂੰ ਵੀ ਭਾਈ ਭੁੱਕੀ ਦਾ ਬੈਲ ਲਾ ਲਾ ਤੂੰ?
ਆਹ।
ਕਿਹਾ ਤੀ ਕਿਸੇ ਨੇ?
ਉਹ ਕੰਮ ਬਾਹਲਾ ਐ ਤਾਂ ਖਾਣ ਲੱਗ ਗਿਆ ਮਾੜੀ ਮੋਟੀ।
ਕੰਮ ਕਿਹੜਾ ਕੰਮ ਕਰਦਾ ਤੂੰ?
ਆਏ।
ਕੀ ਕਰਦਾ?
ਹੋਰ ਤੂੰ ਹੀ ਕਰਕੇ ਆਉਣੀ ਐ ਖੇਤ ਕੰਮ?
ਮ ਖੇਤ ਕੀ ਆ, ਖੇਤ ਤੂੰ ਦਿਹਾੜੀਆਂ ਲਾਈ ਰੱਖਦਾਗਾ।
ਦਿਹਾੜੀਆ ਲਾਈ ਰੱਖਣਾ, ਕੰਮ ਤਾਂ ਕਰਨਾ ਹੀ ਹੁੰਦਾ। ਜਦੋਂ ਉੱਤੋਂ ਦੀ ਹੋ ਜਾਂਦਾ ਕੰਮ ਫੇਰ ਲਾਉਣਾ ਦਿਹਾੜੀਆ।
ਹੂੰ ਹੁਣ ਤੂੰ ਕੰਮ ਕਰਾ ਦੇ ਯਾਰ, ਐਂ ਕਾਹਤੋਂ ਕਰਦੇ?
ਉਹੀ ਬੋਲੀ ਜਾਊਗੀ।
ਦੇਖੇ ਮੇਰਾ ਮੋਢਾ ਦੁਖਣ ਲੱਗ ਗਿਆ, ਜਾਲੇ ਝਾੜਦੀ ਦਾ ਇੱਕ ਸਵਾਤ ਰਹਿ ਗਈ।
ਇੱਕ ਤਾਂ ਜਨਾਨੀਆਂ ਦੇ ਨਾ ਤਿੰਨ ਸੌ ਪੈਂਹਠ ਚਰਿੱਤਰ ਨੇ ਆ, ਐਂ ਜੇ ਕਰਕੇ ਬਰਿਆ ਕੇ ਲਾ ਲੈਂਦੇ ਆ ਕੰਮ। ਮੈਂ ਇੱਥੋਂ ਨਹੀਂ ਕਰਾਈਦਾ, ਭੁੱਕੀ ਦਾ ਚਮਚਾ ਲਿਆ ਦੇ ਫੇਰ ਕਰਾ ਦੂੰ। ਆਏ ਓਏ ਰੱਬਾ।
ਭੁੱਕੀ ਕੋਲ ਫਿਰ ਪਹਿਲਾਂ ਕੰਮ ਕਰਾ, ਫਿਰ ਦਵਾਉਂ ਭੁੱਕੀ।
ਭੁੱਕੀ ਲਿਆ ਪਹਿਲਾਂ, ਫੇਰ ਕਰਾਉਂ ਕੰਮ।
ਨਾ ਮੈਂ ਨਹੀਂ, ਫਿਰ ਸੌ ਰੁਪਏ ਦਊਂਗੀ, ਫਿਰ ਲੈ ਆਈ।
ਸੌ ਨਾਲ ਕੀ ਬਣਦਾ?
ਹਾਂ,
ਛੇ ਹਜ਼ਾਰ ਨੂੰ ਕਿਲੋ ਹੈ।
ਫਿਰ ਕਿੰਨੇ ਚਾਹੀਦੇ ਨੇ?
ਤਿੰਨ ਹਜ਼ਾਰ ਦੇ ਦੇ, ਅੱਧਾ ਕਿਲੋ ਹੁਣ ਫੜ ਲਿਆ ਉਹਨਾਂ।
ਪਹਿਲਾਂ ਸਾਰਾ ਕੰਮ ਕਰਾ, ਫਿਰ ਫਿਰ ਤੈਨੂੰ ਤਿੰਨ ਦਾ ਵੀ ਚਾਰ ਹਜ਼ਾਰ ਦੇ ਦੂੰ।
ਮੈਂ ਕਿਹਾ ਆ ਕੇ ਚਾਹੇ ਗੱਡੇ ਨਾਲ ਜੋੜ ਲਈ ਅਮਲੀ ਨੂੰ।
ਮੈਂ ਨਹੀਂ ਅੜੀ, ਪਹਿਲਾਂ ਕੰਮ ਕਰਾ, ਤੇਰਾ ਕੀ ਪਤਾ ਭੁੱਕੀ ਖਾ ਕੇ ਤੂੰ ਮੁੱਕਰ ਜਾਏ।
ਨਾ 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 ਨਾ, ਜਦੋਂ ਖਾਧੀ ਹੋਵੇ ਫੇਰ ਤਾਂ ਬੇਸ਼ੱਕ ਕੁਛ ਮਰਜ਼ੀ ਕਰਾਈ ਚੱਲੀ, ਜਿੰਨਾ ਚਿਰ ਖਾਧੀ ਨਹੀਂ ਉਨਾ ਚਿਰ ਤਾਂ ਬਸ
ਨਾ ਮੈਂ ਹੁਣ ਤਾਂ ਫਿਰ ਪਿਆਰ ਨਾਲ ਬੋਲ ਰਹੀ ਹਾਂ ਕਿ ਸੁਣਦਾ ਹੀ ਨਹੀਂ ਹੈਗਾ ਗੱਲ ਨੂੰ। ਹੈ
ਨਾ ਰੋਬ ਮਾਰਦੀ ਹੈ ਮੇਰੇ ਤੇ।
ਮੈਂ ਟਿਕ ਜਾ ਕੇ ਹੁਣ ਜਲੂਸ ਦਿਖਾਉਣਾ ਲੋਕਾਂ ਨੂੰ, ਜਾਂ ਖੜਾ ਹੋ ਮਾੜਾ ਜਿਹਾ ਜਾਲੇ ਚੜਵਾ।
ਜਿਆਦਾ ਦੋ ਰੁਪਈਏ ਲਿਆ ਦੇ ਇੱਥੋਂ, ਭੁੱਕੀ ਦਾ ਚਮਚਾ ਲਿਆਉਂ ਫੇਰ ਗੱਲ ਬਣੂਗੀ, ਨਹੀਂ ਕਿਸੇ ਤੋਂ ਫੜ ਲਿਆ।
ਐਕਸ਼ਨ।
ਜਾ ਐਂ ਕਰ, ਜਾਗਰ ਤੋਂ ਲੈ ਦੋ ਚਮਚੇ ਭੁੱਕੀ ਦੇ।
ਐਕਸ਼ਨ।
ਮਾਰ ਕੇ ਮੁੱਕੀ ਨਾ ਜਬੜੇ ਦੇ ਸਾਰੇ ਦੰਦ ਕੱਢ ਦੂੰਗੀ। ਜਾਗਰ ਮੇਰਾ ਸਾਲਾ ਲੱਗਦਾ ਮੈਂ ਭੁੱਕੀ ਮੰਗਣ ਜਾਵਾਂ ਉਹਦੇ ਕੋਲ। ਠੀ ਵਾਲੇ ਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿਸੇ ਥਾਂ ਦੇ ਕੰਜਰ। ਨਾ ਮੈਨੂੰ ਐ ਦੱਸ ਵੇ,
ਨਾ ਸ਼ਰਮ ਆਉਣ ਨੂੰ ਗਧੀ ਮਰ ਗਈ।
ਤੂੰ ਗਧੇ ਨਾਲੋਂ ਵੀ ਮਾੜਾਗਾ ਕੰਜਰਾ। ਮੈਂ ਤਾਂ ਲੋਕਾਂ ਕੋਲੇ ਤਾਰੀਫਾਂ ਕਰਦੀ ਫਿਰਦੀ ਆ ਵੀ ਮੇਰੇ ਘਰ ਵਾਲਾ ਇੰਨਾ ਚੰਗਾ, ਘਰ ਦੇ ਸਾਰੇ ਕੰਮ ਕਰਾਉਂਦਾ, ਹਰੇਕ ਕੰਮ ਦੀ ਰਿਸ਼ਵਤ ਰਿਸ਼ਵਤ ਰਿਸ਼ਵਤ। ਨਾ ਜਾਗਰ ਮੇਰਾ ਸਾਲਾ ਲੱਗਦਾ ਮੈਂ ਭੁੱਕੀ ਮੰਗਣ ਜਾਊਂ ਉਹਦੇ ਕੋਲੇ?
ਲਿਆ ਦੇ ਚਮਚਾ, ਮਰਦੀ ਐ।
ਮਰ ਪਰਾਂ, ਮੈਂ ਤਾਂ ਦਿਹਾੜਨ ਬੁਲਾ ਲੈਣੀ ਆ, ਦੇਈ ਚੱਲੀ ਤਿੰਨ ਸੌ ਰੁਪਈਆ।
ਆਹੋ ਦਿਹਾੜ ਨੂੰ ਦੇ ਦੀ, ਮੈਨੂੰ ਨਾ ਦੇਈ। ਮੇਰੇ ਸਾਲੇ ਦੀ ਇਹ ਵੀ ਨੀ ਲੋਟ ਆਉਂਦੀ। ਪਰਵਾਂਸਿਆਂ ਆਪਾਂ ਨੂੰ ਆਪਦਾ ਹੀ ਲਾਪ ਹੀ ਕਰਨਾ ਪਊ। ਓਏ ਇੱਕ ਤਾਂ ਹੱਟ ਨਾਲ ਹੱਟ ਨਹੀਂ ਜੁੜਦਾ ਓਏ।
ਆਏ ਹਾਏ, ਬੱਲੇ ਬੱਲੇ ਬੱਲੇ, ਆਹਾ ਓਏ ਕਮਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਕਿਵੇਂ, ਠੀਕ ਹੋ? ਸਫਾਈ ਕਰ ਵੀ ਲਈ?
ਸਫਾਈ? ਕਿਹੜੀ ਸਫਾਈ?
ਕਿਉਂ, ਤੁਸੀਂ ਸਫਾਈ ਨਹੀਂ ਸੀ ਕਰਦੇ?
ਮੈਂ ਸਫਾਈ ਕਦੋਂ ਕਰੀ ਹੈ?
ਲੈ, ਮੈਨੂੰ ਤਾਂ ਲਾਭੋ ਸਵੇਰੇ ਦੱਸ ਕੇ ਗਈ ਹੈ ਵੀ ਤੁਸੀਂ ਘਰ ਦੀ ਸਾਰੀ ਸਫਾਈ ਨਾਲ ਕਰਾਉਣੇ ਹੋ।
ਉਹ ਆਪ ਹੀ ਕਰਦੀ ਐ, ਜਾਣ ਕੇ ਮਜ਼ਾਕ ਕਰ ਗਈ ਹੋਣੀ ਤੁਹਾਡੇ ਨਾਲ।
ਸੱਚੀ?
ਹੋਰ ਬਾਹਲੀ ਮਖੌਲੀ ਐ ਉਹ ਤਾਂ।
ਲੈ, ਮਖੌਲੀ ਵਾਲੀ ਕੀ ਗੱਲ ਹੈ, ਉਹ ਤਾਂ ਮੈਨੂੰ ਕਹਿੰਦੀ ਘਰ ਦੇ ਮੇਰੇ ਘਰ ਵਾਲਾ ਸਾਰਾ ਕੰਮ ਨਾਲ ਕਰਾਉਂਦਾ।
ਨਾ ਨਾ, ਉਹੀ ਮਖੌਲ ਕਰਦੀ ਹੋਣੀ ਐ। ਤੁਸੀਂ ਦੱਸੋ ਕੀ ਕਹਿੰਦੇ ਸੀ?
ਮੈਂ ਤਾਂ ਕੁਛ ਨਹੀਂ, ਮੈਂ ਤਾਂ ਸੋਚਦੀ ਸੀ ਕਿੰਨੇ ਚੰਗੇ ਇਨਸਾਨ ਹੋ ਤੁਸੀਂ, ਕਿੰਨੀ ਕੇਅਰ ਕਰਦੇ ਹੋ ਉਹਦੀ, ਹਨਾ, ਘਰ ਦਾ ਕੰਮ।
ਲੈ ਕਰਨੀ ਪੈਂਦੀ ਐ, ਘਰ ਵਾਲੀ ਐ ਮੇਰੀ।
ਮੈਂ ਨਾ, ਮੇਰੇ ਘਰ ਵਾਲਾ ਤਾਂ ਨਾ ਮੇਰੇ ਨਾਲ ਕੁਛ ਨਹੀਂ ਕੰਮ ਕਰਾਉਂਦਾ।
ਅੱਛਾ, ਕੋਈ ਨਾ, ਮੈਂ ਕਹੂੰਗਾ ਉਹਨੂੰ ਵੀ ਕਿਰਾਇਆ ਕਰ ਯਾਰ, ਐਡੀ ਸੋਹਣੀ ਜਨਾਨੀ।
ਹਾਂ। ਨਾ ਨਾ, ਜਦੋਂ ਤੂੰ ਕਹੇਂਗਾ ਨਾ ਫਿਰ ਉਹ ਮੇਰੇ ਨਾਲ ਕਲੇਸ਼ ਕਰੂ ਵੀ ਤੂੰ ਮੇਰੀ ਬਾਹਰੇ ਬੁਰਾਈਆਂ।
ਅੱਛਾ,
ਇੱਕ ਨਾ ਉਹ ਨਾ ਜਾਲਾ ਲੱਗਿਆ ਪਿਆ ਸਾਡੇ ਅੰਦਰ, ਬਾਕੀ ਤਾਂ ਸਾਰੀ ਮੈਂ ਸਫਾਈ ਕਰਤੀ, ਮੇਰੇ ਤੋਂ ਉਹ ਜਾਲਾ ਲੇਹਾ ਨਹੀਂ।
ਜਾਲਾ
ਤੁਹਾਡਾ ਤਾਂ ਕੱਦ ਕਾਠ ਵੀ ਕਿੰਨਾ ਵੱਡਾ ਹੈ ਨਾ, ਤੁਸੀਂ ਤਾਂ ਇੱਕ ਮਿੰਟ ਹੈਂ ਲਓ ਫੜੋ ਫਿਰ।
ਮੈਂ ਲਾ ਦੇਣਾ, ਲੈ ਲਾ ਦੇਣਾ, ਲਾ ਦੇਣਾ, ਮੈਂ ਲਾ ਦੇਣਾ, ਲੈ ਹਾਂ ਲੈ ਲਾ ਦੇਣਾ। ਕਿੱਥੇ ਜੇ ਆ?
ਅੰਦਰ ਹੈ ਜੀ।
ਲੈ ਤੂੰ ਕਹੇ ਮੈਂ ਜਾਲਾ ਨਾ ਲਾਹਾਂ, ਤੇਰੀ ਖਾਤਰ ਤਾਂ ਮੈਂ ਕੁਛ ਮਰਜ਼ੀ ਕਰ ਦਿਆਂ।
ਹੋ ਸੀ ਉੱਪਰ ਦੇਖੋ ਬੱਲਬ।
ਅੱਛਾ ਅੱਛਾ, ਹਾਂ ਠੀਕ ਹੈ ਠੀਕ ਹੈ, ਲਾ ਦੇਣਾ।
ਹਾਂ ਹਾਂ, ਮੈਂ ਤਾਂ ਨਾ ਸਵੇਰ ਦੀ ਮੱਥਾ ਮਾਰੀ ਜਾਂਦੀ, ਦੇਖੋ ਹੋ ਸੀ ਉੱਪਰ ਹਨਾ।
ਹਾਂ ਮੈਂ ਲਾ ਦੇਣਾ, ਲੈ ਲੈ ਚੱਕ ਲੈ ਗਿਆ।
ਹਾਂ ਹਾਂ,
ਹੋਰ ਦੱਸ?
ਬਸ ਹੋਰ ਤਾਂ ਥੋੜਾ ਜਿਹਾ ਝਾੜੂ ਲਾਉਣ ਵਾਲਾ ਸੀ ਵੀ ਲਾ ਦਿੰਦੇ।
ਕੋਈ ਨਾ ਲਾ ਦੇਣਾ, ਤੂੰ ਕਹਿ ਸਹੀ, ਤੇਰੀ ਜਾਨ ਲੱਡੂਆਂ ਨਾ ਤੋੜੇ।
ਕਿੰਨੇ ਚੰਗੇ ਹੋ ਨਾ ਤੁਸੀਂ।
ਹੋਰ
ਲਾਭੋ ਨੇ ਤਾਂ ਨਾ ਪੱਕਾ ਕੋਈ ਪੁੰਨ ਦੇ ਕਰਮ ਕਰੇ ਹੋਣਗੇ ਜਿਹਨਾਂ ਨੂੰ ਇੰਨੇ ਚੰਗੇ ਘਰ ਵਾਲਾ ਮਿਲਿਆਗਾ।
ਹੋਰ ਉਹ ਤਾਂ ਪੈਰ ਧੋ ਧੋ ਪੀਵੇ ਮੇਰੇ ਦਿਨ ਰਾਤ।
ਆਹ ਹਾਂਜੀ, ਇੱਥੇ ਜੇ ਰਹਿ ਗਿਆ ਜੀ,
ਹਾਂ ਕੋਈ ਨਾ ਕੋਈ ਨਾ ਲਾ ਦੇਣਾ, ਤੂੰ ਹੁਕਮ ਦਾ ਘਰ ਪਟੋਲਿਆ।
ਆ ਵੀ ਰਹਿ ਗਿਆ। ਹਾਂ ਹਾਂ, ਇੱਥੋਂ ਜੇ ਦੇਖਿਓ।
ਹਾਂ ਹਾਂ ਲੈ ਜਾਣਾ ਲੈ ਜਾਣਾ ਤੈਨੂੰ ਵੀ ਤਾਂ।
ਮੈਂ ਕਹਿੰਦੀ ਸੀਗੀ ਤੁਸੀਂ ਨਾ ਉਹ ਵਾਲਾ ਗਮਲਾ ਚੱਕ ਕੇ ਇੱਧਰ ਕਰ ਦਿੰਦੇ ਮਾੜਾ ਜਿਹਾ।
ਹਾਂਜੀ ਕਿਹੜਾ?
ਉਹ ਉੱਥੇ। ਹਾਂ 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 ਹਾਂ,
ਆਹ ਕਰ ਦੇਣਾ। ਕਿੱਥੇ ਧਰਨਾ ਇਹ?
ਇਹ ਇੱਥੇ ਧਰ ਦਿਓ ਜੀ।
ਇੱਥੇ ਲੈ ਆ ਲੈ ਲੈ, ਬੱਲੇ ਬੱਲੇ।
ਹਾਂ।
ਹੋਰ ਆ ਵੀ ਧਰਨਾ ਫਿਰ?
ਆਹਾ। ਆ ਨਹੀਂ, ਆ, ਤੁਸੀਂ ਆ ਬਾਲਟੀ ਇੱਧਰ ਉੱਧਰ ਰੱਖ, ਆਹ ਸਿਲੰਡਰ ਜਾ ਕੇ ਇੱਧਰ ਕਰ ਦਿਓ।
ਆ ਅੱਛਾ, ਸਿਲੰਡਰ ਵੀ ਕਰਨਾ ਇੱਧਰ।
ਹਾਂ।
ਲੈ ਆ ਬੱਲੇ ਬੱਲੇ, ਲੈ ਲੈ, ਹੋਰ ਤਾਂ ਨਹੀਂ ਕੁਝ ਕਰਨਾ?
ਮਾੜੀ ਜਿਹੀ ਮੇਰੀ ਸਕੂਟਰੀ ਤੇ ਬਾਹਲੀ ਡਸਟ ਪਈ ਪਈ ਹੈ, ਇਹਨੂੰ ਸਾਫ਼ ਕਰ ਦਿਓ।
ਹਾਂ ਕਰ ਦੇਣਾ, ਲੈ ਆਹ, ਲੈ ਕਿੰਨਾ ਕਿੰਨਾ ਰੇਤਾ ਪਿਆ ਹੋਏ ਤੇ ਹਨਾ।
ਪਾਲੀ,
ਹਾਂ ਆ
ਆਹ ਵੇ, ਤੂੰ ਕਿ ਸਕੂਟਰੀ ਸਾਫ਼ ਕਰੀ ਜਾਂਦਾ?
ਉਹ ਮ- ਮੈਂ ਮੈਂ ਸ- ਸਕੂਟਰੀ ਲੈਣ ਆਇਆ ਸੀ।
ਆਉਂਦਾ ਤਾਂ ਤੈਨੂੰ ਸਾਈਕਲ ਦੀ ਸਕੂਟਰੀ ਬਾਹ ਤੂੰ ਬੜਾ ਚੰਦ ਤੇ ਚੜਾਉਣੀ ਹੈਗੀ ਹੈ।
ਮੇਰੇ ਸਾਲੇ ਦੀ ਇਹ ਚਲਾਉਣਾ ਹੀ ਆਉਂਦੀ ਹੈ ਮੈਨੂੰ।
ਭੌਂਕਣਾ ਜਬੜਾ ਨਾ ਕਟਾਲੇ, ਮੇਰੇ ਤੋਂ ਕੀ ਕਰਨਾ ਹੈ ਇਹਨਾਂ ਦੇ ਘਰੇ, ਦੱਸ ਪਹਿਲਾਂ।
ਅਮ, ਬਸ ਸਕੂਟਰੀ ਲੈਣ ਆਇਆ ਸੀ, ਹੋਰ ਕੀ ਕਰਨਾ ਆ?
ਆ, ਨਹੀਂ ਭੈਣੇ, ਇੱਧਰ ਆ, ਤੈਨੂੰ ਮੈਂ ਗੱਲ ਦੱਸ ਇੱਧਰ ਇੱਧ-
ਹਟ ਜਾ, ਤੇਰੇ ਨਾਲ ਮੈਂ ਬਾਅਦ ਚੋਂ ਗੱਲ ਕਰੂੰ, ਪਹਿਲਾਂ ਤੂੰ ਦੱਸ, ਤੂੰ ਦੱਸ ਕੀ ਕਰਨਾ, ਕੀ ਕਰਨਾ, ਕੀ ਕਰਨਾ ਹੈ?
ਮੇਰੇ ਸਾਲੇ ਦੀ ਮ- ਕਿਉਂ ਮਾਰਦੀ ਐ?
ਹੈ ਮੇਰੇ ਵੱਲ ਤਾਂ ਘਰੇ ਤੇਰੀ ਪਟਮੇਲੀ ਪੈ ਗਈ, ਆਖੇ ਮੇਰੇ ਤੋਂ ਕੰਮ ਨਹੀਂ ਹੁੰਦਾ ਹੈਗਾ। ਹੈ ਕੀ ਗੱਲ ਹੈ?
ਆਏ
ਅੱਛਾ, ਇਹਦੇ ਨਾਲ ਜ਼ਿਆਦਾ ਕੰਮ ਕਰਾਇਆ ਜਾਂਦੇ? ਕੋਈ ਨਾ, ਇਹਦੇ ਘਰ ਵਾਲੇ ਨੂੰ ਦੱਸੂ ਮੈਂ।
ਉਹ ਨਹੀਂ ਓਏ, ਇੰਨੀ ਚੰਗੀ ਐ ਵਿਚਾਰੀ।
ਨਾ ਮੇਰੀ ਗੱਲ
ਅੱਛਾ, ਤਾਂ ਫਿਰ ਮੈਂ ਮਾੜੀ ਹੋ ਗਈ, ਇਹ ਚੰਗੀ ਇਹ ਇਹ ਚੰਗੀ ਲੱਗਦੀ ਤੈਨੂੰ?
ਆਏ ਹੋਏ, ਆਏ ਹੋਏ, ਓਏ ਮਾਰਦੀ ਕਿਉਂ ਐ?
ਇਹ ਚੰਗੀ ਲੱਗਦੀ ਆ ਤੈਨੂੰ ਹੈ?
ਮਾਰੀ ਹੋਈ ਐ ਤੂੰ ਤਾਂ।
ਇਹ ਚੰਗੀ ਲੱਗਦੀ ਆ ਤੈਨੂੰ? ਇਹ ਚੰਗੀ ਲੱਗਦੀ ਹੈ?
ਆਏ,
ਹੈ, ਆਪਦੇ ਆਪਦੇ ਘਰ ਦੇ ਮਾੜੇ ਹੋ ਗਏ, ਬਗਾਨੇ ਚੰਗੇ ਹੋ ਗਏ।
ਕੁਛ ਨਹੀਂ ਕਿਹਾ ਮੈਂ ਤੈਨੂੰ, ਮੈਂ ਤਾਂ ਕੁਛ ਨਹੀਂ।
ਚੱਲ ਕਰੇ ਚੱਲ।
ਉਹ ਜਾਨਾ ਮੈਂ ਤਾਂ ਲੈ ਜਾ,
ਇਹ ਕਿ- ਕਿ- ਕਿੱਥੇ ਕਿਹੜੀ ਰੰਨ ਨੂੰ ਬਿਠਾ ਕੇ ਲੈ ਕੇ ਜਾਣਾ ਇਹਦੇ ਤੈਂ? ਚੱਲ ਜਾਲੇ ਝਾੜ ਕਰੇ ਜਾ ਕੇ।
ਜਿਹੜੀ ਮਰਜ਼ੀ ਜਿਹੜੀ ਮਰਜ਼ੀ ਬਹਿ ਜਾ, ਉਸੇ ਨੂੰ ਬਿਠਾ ਲੂੰਗਾ। ਓਹੋ ਚੱਲਦਾ, ਕੀ ਹੋ ਗਿਆ ਤੁਹਾਨੂੰ?
ਨਿਕਲ ਨਿਕਲ ਨਿਕਲ। ਹਾਂ ਹਾਂ, ਦੱਸ
ਕਿ ਕੀ ਦੱਸਾਂ?
ਨਾ ਤੂੰ ਇਹਨੂੰ ਅੰਦਰ ਵੜੀ ਬੈਠੀ ਹੈ, ਕੀ ਲੱਗਦਾ ਤੇਰਾ?
ਕੀ ਅੰਦਰ ਵੜੀ ਬੈਠੀ ਆ? ਸਕੂਟਰੀ ਮੰਗਣ ਆਇਆ ਸੀਗਾ।
ਅੱਛਾ, ਆਹ ਜਿਹੜੇ ਗਮਲੇ ਗੁਮਲੇ ਚੱਕ ਕੇ ਤੂੰ ਇੱਧਰ ਧਰਾਏ ਨੇ, ਜਾਲੇ ਧਰਾਏ ਨੇ, ਮੈਨੂੰ ਪਤਾ ਲੱਗ ਗਿਆ। ਆ ਜਾਂਦੇ ਤੇਰੇ ਖਸਮ, ਤੇਰੀ ਕੱਲੀ ਕੱਲੀ ਕਰਤੂਤ ਦੱਸੂ ਵੀ ਕੀ ਕਰਾਉਂਦੀ ਹੈ, ਕੀ ਨਹੀਂ ਕਰਾਉਂਦੀ। ਮੈਂ
ਤੇਰੀ ਕਰਤੂਤ ਤਾਂ ਬਾਹਲੀ ਚੰਗੀ ਹੈ, ਜਿਵੇਂ ਤੇਰੇ ਤਾਂ ਜਮੀ ਨਹੀਂ ਕਿਸੇ ਨੂੰ ਚਿੱਠੇ ਬਾਅਦ ਤੂੰ ਸਬਜ਼ੀ ਵਾਲਾ ਵੀ ਨਹੀਂ ਛੱਡਦੀ।
ਪਹਿਲੇ ਨੇ ਸਬਜ਼ੀ ਵਾਲੇ ਤੋਂ ਮੈਂ ਤਾਂ ਸਬਜ਼ੀ ਲੈ ਕੇ ਆਉਣੀ ਆ, ਤੂੰ ਗਵਾਂਢੀ ਸਰਖਿਆ ਆਹ ਝਾੜੂ ਪੋਸੇ ਵਾਸਤੇ ਕੋਈ ਚੱਜਦਾ ਬੰਦਾ ਤਾਂ ਟਿਕਾ ਲਾਂਦੀ।
ਕੀ ਚੱਜ ਦਾ ਬੰਦਾ ਟਿਕਾ ਲੈਂਦੀ, ਆਪ ਹੀ ਆਉਂਦਾ ਅਗਲਾ, ਉਹਨੂੰ ਮੈਂ ਚੰਗੀ ਲੱਗਦੀ ਆ ਤਾਂ ਕਰਕੇ। ਜੇ ਤੇਰਾ ਬੂਥਾ ਚੰਗਾ ਹੁੰਦਾ ਕਾਹਨੂੰ ਆਉਂਦਾ?
ਆਹ ਕਾਹਨੂੰ, ਮੇਰੀ ਗੱਲ ਸੁਣ, ਚੰਗੀ ਨਹੀਂ ਲੱਗਦੀ। ਤੂੰ ਉਹਨੂੰ ਚਾਟ ਤੇ ਲਾਇਆ ਹੋਇਆ, ਜੇ ਤੂੰ ਉਹਨੂੰ ਚਾਟ ਪਾਉਣੀ ਆ ਨਾ ਤਾਂ ਆਉਂਦਾ ਤੇਰੇ ਕੋਲ। ਕੋਈ ਨਾ, ਤੂੰ ਠਹਿਰ ਸਹੀ, ਤੇਰੇ ਬੰਦੇ ਨੂੰ ਟੱਕਰਨ ਦੇ, ਮੈਨੂੰ ਉਹਨੂੰ ਦੱਸੂ ਤੇਰੀਆਂ ਕਰਤੂਤਾਂ।
ਤੂੰ ਮੇਰੇ ਘਰ ਵਾਲੇ ਤੱਕ ਆ ਕੇ ਵੀ ਦਿਖਾਈ, ਤੇਰੀਆਂ
ਨਹੀਂ ਆ ਜਾ ਲੱਭ,
ਮਾਰੋ ਮੂੰਹ ਤੇ।
ਖਾਖਾਂ ਮੈਂ ਪਾੜੂ ਫਿਰ।
ਆ ਜਾ, ਆ ਜਾ, ਘਰੇ ਚੱਲੀਏ।
ਕੀ ਕਰਤੂਤਾਂ ਦੱਸੇਂਗੀ?
ਸਾਰੀ ਦੱਸੂਗੀ ਤੇ ਇੱਧਰ ਆ ਕੇ ਗੱਲ ਸੁਣ ਵੇ ਪਹਿਲਾਂ ਤੂੰ।
ਬਸ ਹਾਂ, ਦੱਸ ਦੇ, ਸਾਰਾ ਕੁਝ ਪਤਾ ਹੀ ਹੈ ਇਹਨੂੰ।
ਸੜੇ ਜੇ ਕੀ ਕਿਹਾ ਤੈਨੂੰ ਮੈਂ ਕਦੇ?
ਹਾਂਜੀ, ਕੀ ਹੋ ਗਿਆ ਜੀ?
ਦੱਸ ਮੈਨੂੰ।
ਨਾ ਕਦੇ ਕੁਛ ਨਹੀਂ ਕਿਹਾ। ਇੰਨੇ ਚੰਗੇ ਨਾ, ਇੰਨੇ ਚੰਗੇ ਰੁੱਸਾਂ ਬਾਹਲੀ ਚੰਗੀ ਹੈ ਤਾਂ।
ਮੈਂ ਤੈਨੂੰ ਬਾ- ਬਾਈ ਤੋਂ ਬਿਨਾਂ ਬੁਲਾਇਆ ਕਦੇ? ਹਾਂ,
ਕੀ ਆਏ ਓਏ, ਕੀ ਕਿਹਾ ਮੈਂ?
ਤਾਂ ਹੀ ਤਾਂ ਹੀ ਤਾਂ ਤੁਹਾਡੇ ਬੰਦੇ ਰਹਿੰਦੇ ਨਹੀਂ
ਕੀ ਕਿਹਾ ਮੈਂ?
ਚੱਲ
ਤੁਹਾਡੇ ਕੋਲ।
ਉਹ ਮੈਂ ਤੈਨੂੰ ਕੀ
ਚੱਲ ਕਰੇ।
ਹਾਂ,
ਕਹਿਤਾ? ਆ ਚਲੀ ਘਰੇ, ਆ ਚਲੀ ਤੂੰ ਘਰੇ ਆ, ਆ ਜਾ ਘਰੇ, ਆ ਜਾ, ਆ ਜਾ ਘਰੇ, ਆ ਜਾ, ਆ ਜਾ, ਆ ਜਾ।
ਮੇਰੇ ਹੱਥ ਨਾ ਲਾ, ਮੈਂ ਪਾੜ ਦੂੰ ਤੈਨੂੰ ਵਿਚਾਲੇ। ਕੰਜਰ ਕਿਸੇ ਥਾਂ ਦਾ ਦੇ- ਦਿਖੀ ਇਹਨਾਂ ਦੇ ਘਰੇ ਤੂੰ ਚੰਗਾ।
ਸੜੇ ਮੂੰਹ ਵਾਲੀ। ਤੁਹਾਨੂੰ ਤਾਂ ਨਾ ਦੁਨੀਆਦਾਰੀ ਦੀ ਕੋਈ ਸੁਰਤ ਨਹੀਂ ਰਹਿੰਦੀ। ਮਾੜਾ ਮੋਟਾ ਬਾਹਰ ਅੰਦਰ ਵੀ ਨਿਗਾਹ ਮਾਰ ਲਿਆ ਕਰੋ ਵੀ ਕੀ ਕੁਛ ਹੋਈ ਜਾਂਦਾ।
ਕੀ ਹੋ ਗਿਆ ਹੁਣ? ਕਿਉਂ, ਬਾਹਰ ਕੀ ਹੋ ਗਿਆ?
ਅੱਛਾ, ਤੁਹਾਨੂੰ ਸੁਣਿਆ ਹੀ ਨਹੀਂ ਹੈਗਾ ਇੰਨਾ ਕੁਛ ਹੋ ਗਿਆ ਸੀ ਬਾਹਰੇ ਵਿਹੜੇ 'ਚ?
ਕੀ ਹੋ ਗਿਆ ਦੱਸੇਂਗੀ ਫੇਰ ਹੀ ਪਤਾ ਲੱਗੂਗਾ।
ਅੱਛਾ, ਸਾਰਾ ਕੁਛ ਮੈਂ ਹੀ ਦੱਸਾਂ, ਭਾਵੇਂ ਕੁਛ ਮਰਜ਼ੀ ਹੋ ਜੇ ਮੇਰੇ ਨਾਲ। ਸੁਣ ਲੈ ਹੁਣ ਧਿਆਨ ਨਾਲ ਗੱਲ।
ਓਏ ਕੰਮ ਕਰੀ ਜਾਂਦਾ ਮੈਂ, ਹਿਸਾਬ ਕਿਤਾਬ ਲਾਈ ਜਾਂਦਾ।
ਜੇ ਇੰਨੀ ਬੀਜੀ ਸੀ ਨਾ, ਵਿਆਹ ਨਹੀਂ ਸੀ ਕਰਾਉਣਾ ਤੂੰ ਮੇਰੇ ਨਾਲ, ਫਿਰਦਾ ਰਹਿੰਦਾ ਭੌਂਕਦਾ।
ਭੌਂਕੀ ਤਾਂ ਤੂੰ ਜਾਂਦੀ ਐ, ਕੋਈ ਗੱਲ ਦੱਸੇਂਗੀ ਫੇਰ ਹੀ ਪਤਾ ਲੱਗੂਗਾ।
ਕੀ ਦੱਸਾਂ ਹੁਣ, ਦੱਸਣ ਜੋਗੀ ਕੁਛ ਰਹੀ ਵੀ ਨਹੀਂ। ਅਨਪੜ੍ਹ ਜਿਹੀ ਜਨਾਨੀ ਨਾ ਮੈਨੂੰ ਆ ਕੇ ਬੋਲਦੀ, ਤੂੰ ਮੇਰੇ ਘਰ ਵਾਲੇ ਨਾਲ ਮਾੜੀ ਆ, ਪੁੱਠਾ ਸਿੱਧਾ ਇੰਨਾ ਕੁਛ ਬੋਲੀ। ਮੇਰੀ ਗੱਲ ਸੁਣੋ ਜੀ, ਉਹ ਲੰਘਿਆ ਜਾਂਦਾ ਸੀ ਬਾਹਰ ਵਿੱਚ ਦੀ, ਮੈਨੂੰ ਐਂ ਕਹਿਤਾ ਵੀ ਇਹ ਗਮਲਾ ਭਾਰੀ ਹੈ, ਮੇਰੇ ਤੋਂ ਚੱਕਿਆ ਨਹੀਂ ਜਾਂਦਾ। ਉਹਨੇ ਚੱਕ ਕੇ ਮਾੜਾ ਜਿਹਾ ਇੱਧਰ ਕਰਤਾ, ਇੱਕ ਸਿਲੰਡਰ ਪਿਆ ਸੀ ਖਾਲੀ, ਉਹ ਚੱਕ ਕੇ ਸਾਈਡ ਤੇ ਕਰਵਾ ਲਿਆ। ਐਡੀ ਕਿੱਡੀ ਗੱਲ ਹੋ ਗਈ, ਇੰਨੀ ਕੁ ਨਾ ਮਾੜੀ ਹੋ ਗਈ ਮੈਂ? ਇੰਨਾ ਕੁਛ ਬੋਲ
ਤੇ ਫਿਰ ਤੂੰ ਚੁਕਾਇਆ ਕਾਹਤੋਂ ਤੂੰ?
ਕੀ ਤਾਂ ਪਰ ਤੈਨੂੰ ਕੀ ਆ, ਤੂੰ ਸੁਣਦਾ ਤਾਂ ਹੈ ਨੀ ਕਵੀਆ, ਮੈਂ ਦੱਸ ਕੀ ਕਰਾਂ?
ਮੇਰੇ ਸਾਲੇ ਦੀ ਗੱਲ ਹੀ ਨਹੀਂ ਸੁਣਦੀ ਮੇਰੀ। ਮੈਂ ਕਹੀ ਜਾਂਦਾ, ਤੂੰ ਫਿਰ ਉਹਨੂੰ ਕਿਹਾ ਕਿਉਂ? ਅਗਲੀ ਤਾਂ ਕਹੂਗੀ ਸੌ ਕੁਛ ਕਹੂਗੀ, ਦੱਸ।
ਫਿਰ ਕੰਮ ਕਰਾਉਣ ਨਾਲ
ਪੰਗੇ ਤੂੰ ਆਪ ਲੈਨੀ ਹੈਗੀ।
ਮੈਂ ਪੰਗੇ ਕੀ ਲੈਣੀ ਆ ਜੀ?
ਤੈਨੂੰ ਕੀ ਕਹਿੰਦਾ ਸੀਗਾ ਉਹ ਸਿਲੰਡਰ ਉੱਥੇ ਫਿਰ?
ਉਹ ਸਿਲੰਡਰ ਤਾਂ ਪਿਆ ਸੀ, ਉਹ ਉਹਦੇ ਬ- ਥੱਲੇ ਕੂੜਾ ਪਿਆ ਸੀ ਇੰਨਾ ਇੰਨਾ, ਸੁੰਬਰਨਾ ਸੀ, ਸਫਾਈ ਕਰਨੀ ਸੀ, ਪਰ ਤੂੰ ਤਾਂ ਸੁਣਦਾ ਨਹੀਂ ਹੈਗਾ।
ਮੈਨੂੰ ਲੱਗਦਾ ਸਫਾਈ ਘਰ ਦੀ ਨਹੀਂ, ਤੇਰੀ ਕਰਨੀ ਪੈਣੀ ਆ। ਦਿਮਾਗ 'ਚ ਕੂੜਾ ਭਰੀ ਬੈਠੀ ਹੈਗੀ ਤੂੰ। ਕਿਉਂ ਬੁਲਾਉਣੀ ਆ ਬਗਾਨੇ ਬੰਦੇ ਨੂੰ ਕੰਮ ਵਾਸਤੇ, ਦੱਸ?
ਫਿਰ ਹੋਰ ਕੀ ਕਰਾਂ?
ਆਪ ਕਰ ਲੈਂਦੀ।
ਗਵਾਂਢੀ ਆ ਉਹ ਆਪਣਾ, ਨਾਲੇ ਉਹ ਤਾਂ ਇੰਨਾ ਚੰਗਾ ਬੰਦਾ ਹੈ, ਇਹ ਆਪ ਹੀ ਇਹੀ ਜੀ ਹੈਗੀ।
ਓਏ ਨਸ਼ੇੜੀ ਆ ਉਹ, ਉਹ ਮਗਰ ਲਾਇਆ ਮਾੜਾਗਾ ਆ। ਹੁਣ ਇੱਥੇ ਹੀ ਰਿਹਾ ਕਰੂਗਾ ਗੇੜੇ ਦੇ ਕੇ ਆ, ਦੇਈ ਸੌ ਦੇਈ ਪੰਜਾਹ।
ਮੈਨੂੰ ਨਹੀਂ ਪਤਾ, ਤੁਹਾਨੂੰ ਸਹੁੰ ਲੱਗੇ ਮੇਰੀ, ਜੇ Labho ਤੁਹਾਡੇ ਕੋਲ ਆਈ ਨਾ, ਤੁਸੀਂ ਮੇਰੀ ਸਾਈਡ ਲੈਣੀ ਆ ਵੀ ਮੇਰੇ ਘਰ ਵਾਲੀ ਤਾਂ ਬਾਹਲੀ ਚੰਗੀ ਆ।
ਅੱਛਾ, ਮੇਰੇ ਘਰ ਵਾਲੀ ਤਾਂ ਬਾਹਲੀ ਚੰਗੀ ਆ। ਆਪ ਤਾਂ ਬੁਲਾਉਂਦੀ ਹੈਗੀ, ਆਪ ਤਾਂ ਪੰਗੇ ਲੈਂਦੀ ਆ, ਅਗਲੀ ਤਾਂ ਬੋਲੂਗੀ, ਕੁਛ ਮਰਜ਼ੀ ਕਹੀ ਜਾਵੇ, ਮੈਂ ਤਾਂ ਉਹਦੀ ਸਾਈਡ ਲਊਂਗਾ।
ਫਿਰ ਤੁਸੀਂ ਮੇਰੀ ਗੱਲ ਸੁਣ ਲਿਆ ਕਰੋ, ਕਾਹਨੂੰ ਮੈਂ ਬੁਲਾਵਾਂ ਲੋਕਾਂ ਨੂੰ?
ਉਹ ਮੈਥੋਂ ਨਹੀਂ ਹੁੰਦੇ ਆਹ ਘਰ ਦੇ ਕੰਮ ਤੇਰੇ। ਮੈਂ ਬਾਹਰ ਦਾ ਕੰਮ ਕਰਾਂ ਕਿ ਘਰ ਦਾ?
ਮਾੜਾ ਮੋਟਾ ਤਾਂ ਬੰਦਾ ਕਰਾ ਹੀ ਸਕਦਾ।
ਮਾੜਾ ਮੋਟਾ ਕਰਾ ਸਕਦਾ, ਤੇ ਤਾਂ ਕੁਛ ਵੀ ਨਹੀਂ ਹੁੰਦਾ।
ਹੁਣ ਕੋ
ਕਿੰਨਾ ਕੁ ਕੰਮ ਆ ਯਾਰ ਘਰੇ, ਮੈਨੂੰ ਤਾਂ ਸਮਝ ਨਹੀਂ ਲੱਗਦੀ।
ਹੁਣ ਤੂੰ ਬਸ ਹਾਂ ਕਹਿ ਦੇ ਨਾ, ਮੇਰੀ ਸਾਈਡ ਲਏਗਾ।
ਮੇਰੀ ਗੱਲ ਸੁਣ, ਕਿਉਂ ਮੇਰਾ ਬਲੱਡ ਵਧਾਈ ਜਾਂਦੀ ਹੈਗੀ? ਐਵੇਂ ਥਾਪੜੇ ਖਾਏਂਗੀ।
ਚੱਲ ਤੇਰੀ ਮਰਜ਼ੀ ਹੈ ਫਿਰ, ਜੇ ਕੱਲ ਨੂੰ ਕਿਸੇ ਤੂੰ ਗੱਲ 'ਚ ਫਸਿਆ ਨਾ, ਸਾਈਡ ਉੱਥੇ ਮੈਂ ਵੀ ਨਹੀਂ ਲੈਣੀ।
ਮੈਂ ਲੈਂਦਾ ਹੀ ਨਹੀਂ ਪੰਗੇ, ਮੈਂ ਬਗਾਨੀਆਂ ਜਨਾਨੀਆਂ ਨੂੰ ਬੁਲਾਉਂਦਾ ਹੀ ਨਹੀਂ। ਸਿਆਪਾ।
ਸਹੁਰੇ ਦੀ ਲਾਲ ਮਰੂਤੀ ਨੇ ਅੱਜ ਚੱਕਾ ਜਾਮ ਕਰਾਤਾ। ਹੋਰ ਬਾਈ ਸੂਤਾ, ਸਤਿ ਸ੍ਰੀ ਅਕਾਲ।
ਕਿਵੇਂ ਭਾਬੀ?
ਤੂੰ ਤਾਂ ਨਹੀਂ ਬੁਲਾਉਣੀ, ਮੈਂ ਕਿਹਾ ਮੈਂ ਬੁਲਾ ਦਣੀ।
ਕੋਈ ਨਹੀਂ, ਸਤਿ ਸ੍ਰੀ ਅਕਾਲ ਭਾਬੀ, ਠੀਕ ਹੋ?
ਮੈਂ ਤਾਂ ਠੀਕ ਆ, ਤੁਸੀਂ ਨਹੀਂ ਮੈਨੂੰ ਠੀਕ ਲੱਗਦੇ।
ਕਿਉਂ, ਅਸੀਂ ਕੀ ਕਹਿਤਾ?
ਹਾਂ, ਜਿਸ ਹਿਸਾਬ ਨਾਲ ਤੇਰੀ ਜਨਾਨੀ ਚੱਲਦੀ ਆ, ਮੈਨੂੰ ਲੱਗਦਾ ਤੇ ਰੱਸਾ ਰੁੱਸਾ ਤੇ ਖੋਲਤਾ ਹੈ। ਕੀ ਗੱਲ ਵੇ ਹੈ, ਮੇਰੇ ਘਰ ਵਾਲੇ ਮਿਲਿਆ ਉਹਨੂੰ ਪੱਟਣ ਵਾਸਤੇ?
ਉਹ ਕਾਹਨੂੰ ਭਾਬੀ, ਤੂੰ ਤਾਂ ਐਵੇਂ ਗੁੱਸਾ ਕਰੀ ਜਾਂਦੀ ਆ, ਕੀ ਗੱਲ ਕੀ ਹੋ ਗਈ?
ਗੱਲ ਕੀ ਹੋ ਗਈ? ਊਂ ਤਾਂ ਹੁਣ ਪੁੱਤੇ ਤੇ ਜੇ ਮੈਂ ਕੰਮ ਨੂੰ ਕਹਿੰਦਾ ਆਖੇ ਨੀ ਲੱਗਦਾ। ਤੇਰੇ ਘਰ ਵਾਲੇ ਦੇ ਕਦੇ ਸਿਲੰਡਰ ਪਰਾਂ ਕਰ ਗਿਆ, ਕਦੇ ਗਮਲੇ ਪਰਾਂ ਕਰਤੇ, ਕਦੇ ਝਾੜੂ ਲਾ ਕੇ ਗਿਆ। ਕੀ ਗੱਲ ਵੀ ਤੂੰ ਆਪਦੀ ਜਨਾਨੀ ਨਾਲ ਕੰਮ ਕਰਾ, ਮੇਰੇ ਬੰਦੇ ਨੂੰ ਕਾਹਤੋਂ ਬੁਲਾਉਂਦੀ ਆ ਕੰਮ ਵਾਸਤੇ?
ਭਾਬੀ ਗੁੱਸਾ ਕਾਹਨੂੰ ਕਰਦੀ ਆ?
ਕਰੂੰਗੀ ਨੀ ਗੁੱਸਾ। ਦੇਖ ਮੇਰੀ ਗੱਲ ਸੁਣ, ਠੀਕ ਹੈ ਬਾਈ, ਮੇਰਾ ਹੈਗਾ ਸੁਭਾਅ ਅੜਬ। ਮੈਂ ਜੇ ਗੁੱਸਾ ਮੇਰੇ ਦਿਲ ਨੂੰ ਚਾ- ਦਿਮਾਗ ਨੂੰ ਚੜ ਗਿਆ, ਫਿਰ ਇਹਨੇ ਸੋਚੀ ਜਾਂ ਤਾਂ ਤੇਰੇ ਘਰ ਵਾਲੀ ਦਾ ਸਿਰ ਪਾਟੂ ਜਾਂ ਮੇਰੇ ਬੰਦੇ ਦਾ ਸਿਰ ਪਾਟੂ। ਫਿਰ ਐਵੇਂ ਲੱਗੋ ਲੱਗ ਹੋਊ ਪੈਸਿਆਂ ਦੀ, ਨਾਲੇ ਤੇਰੀ ਨਾਲੇ ਮੇਰੀ।
ਉਹ ਇੰਨੀ ਗੱਲ ਕਾਹਨੂੰ ਵਧਾਉਣੀ ਆ ਭਾਬੀ?
ਹਾਂ,
ਉਹ ਫੇਰ ਕੀ ਹੋ ਗਿਆ? ਲੈ ਉਹਦਾ ਜੇਠ ਆ, ਉਹਨੇ ਜੇ ਬੁਲਾ ਕੇ ਕੋਈ ਕੰਮ।
ਆਏ ਕਿ ਮੈਂ ਜੇਠਾ, ਤੂੰ ਐ ਮੇਰਾ ਦਿਓਰ ਲੱਗਦਾ। ਚੱਲ ਮੈਨੂੰ ਬਾਜ਼ਾਰ ਲੈ ਕੇ ਚੱਲ, ਸੂਟ ਦਵਾ ਕੇ ਲਿਆ, ਦਵਾ ਲਿਆ ਮੇਗਾ।
ਓਹੋ, ਐਂ ਤਾਂ ਮੈਂ ਕਿਹੜਾ,
ਹਾਂ, ਉਹੀ ਗੱਲਾਂ, ਜੇਠ ਲੱਗਦਾ ਫਿਰ ਥਾਂ ਹਾਂ ਥਾਂ ਸਿਰ ਲੱਗਦਾ, ਜੇਠ ਲੱਗਦਾ। ਹਾਂ, ਇਹ ਗੱਲਾਂ ਕਰਦੇ ਹੁੰਦੇ ਨੇ।
ਮੇਰੀ ਗੱਲ ਤਾਂ
ਦੇਖ ਕੇ ਮੈਂ ਭੈੜੀ ਮੈਂਸ ਵਾਂਗੂ ਝਾਕਦੀ ਆ।
ਬਸ ਆਹੀ ਦਿਨ ਦੇਖਣਾ ਬਾਕੀ ਸੀ।
ਹਾਂ,
ਸ਼ਰਮ ਤਾਂ ਨਹੀਂ ਆਉਂਦੀ ਹੁਣ?
ਆ ਤੇਰੇ ਕਰਕੇ ਦੇਖਣਾ ਪੈ ਰਿਹਾ ਇਹ ਦਿਨ।
ਹੈ ਹੁਣ ਨਾ, ਹੁਣ ਰਾਹ 'ਚ ਖੜਾਈ ਖੜੀ ਐ ਇਹਨੂੰ।
ਹੋਰ ਮੈਂ ਤਾਂ ਰਾਜ ਖੜਾ ਕੇ ਨੇ ਜੱਫੀਆਂ ਵਾਲੀ ਤੇਰੀ ਕਰਤੂਤ ਦੱਸੀ ਐ ਵੀ- ਵੀ ਤੇਰੇ ਘਰ ਵਾਲੀ ਮੇਰੇ ਘਰ ਵਾਲੇ ਨੂੰ ਬੁਲਾ।
ਕੀ ਕਰ ਤੂੰ ਦੱਸੀ ਤੂੰ ਮੇਰੀ? ਤੂੰ ਆਪ ਦੀ ਦੱਸ ਦਿਆ ਕਰ, ਆਪ ਦੀ ਦੱਸ ਦਿਆ ਕਰ, ਮੇਰੇ ਦੱਸਣਾ।
ਉਹ ਤਾਂ ਥਾਪੜਾ ਖਾ ਲੇਗੀ ਮੂੰਹ ਤੇ ਜਿਆਦੇ ਚੰਬਲ ਦੀਆਂ।
ਤੂੰ ਖਾ ਲੇਗੀ ਮੇਰੇ ਕਿ ਤੂੰ ਚੂੜੀਆਂ ਪਾਈਆਂ ਨੇ।
ਓਏ ਚੁੱਪ ਕਰ ਜਾ, ਮੇਰੀ ਗੱਲ ਸੁਣ ਲਾ। ਆ ਤੇਰੇ ਹੀ ਸਿਆਪਾ ਨਮੇੜੀ ਜਾਂਦਾ ਸੀ, ਲਾਂਭਾ ਦਵਾਤਾ ਤੂੰ ਮੈਨੂੰ।
ਕੀ ਮੇਰਾ ਸਿਆਪਾ ਨਵੀੜੀ ਦੱਸੀ?
ਲੈ ਲੈ ਵੇ ਤੁਸੀਂ ਹਾਂ, ਮੈਂ ਤਾਂ ਚੱਲੀ।
ਬੈਠ ਕਿਉਂ ਲੜ ਲੈ?
ਮੇਰੀ ਗੱਲ ਸੁਣ, ਜੇ ਮੇਰੇ ਬੰਦੇ ਕੀ ਦੱਸਾਂ ਤੇਰੇ ਘਰ ਵਾਲੇ ਨੂੰ ਦੱਸਦੀ, ਤੇਰੇ ਕਰਤੂਤ ਸਾਂਭ ਲਿਆਵੇ ਇਹਨੂੰ, ਰੱਸਾ ਰੁੱਸਾ ਪਾਲਾ ਨਿਕਲੀ ਫਿਰਦੀ ਆ।
ਖੜਾ ਇੱਥੇ ਦੱਸ ਕੇ ਜਾ ਹੁਣ। ਬਿਨਾਂ ਗੱਲ ਤੋਂ ਲਾਂਭੇ ਦਿੰਦੀ ਫਿਰਦੀ ਆ। ਤੂੰ ਵੇ ਮੇਰੇ ਕੋਲ ਤਾਂ ਦੋ ਮਿੰਟ ਬੈਠੇ ਨਹੀਂ, ਇੱਥੇ ਗਲੀ 'ਚ ਹੀ ਖੜ ਗਿਆ।
ਉਹ ਤੂੰ ਮੜੀ ਜਿਹੀ ਜ਼ਬਾਨ ਤੇ ਕੰਟਰੋਲ ਰੱਖਿਆ ਕਰ ਆਪਦੀ ਤੇ। ਆ ਤੇਰਾ ਲਾਂਭਾ ਦੇਈ ਜਾਂਦੀ ਸੀ, ਅਗਲੀ ਕਹੂਗੀ, ਕਹਿੰਦੀ ਮੇਰੇ ਬੰਦੇ ਤੋਂ ਕੰਮ ਕਰਾਉਂਦੀ ਆ, ਮੈਂ ਤਾਂ ਮਸਾਂ ਟਕਿਆਈ ਆ।
ਕੀ ਲਾਂਭਾ ਦਿੰਦੀ ਸੀ ਮੇਰਾ? ਫਿਰ ਤੂੰ ਕੀ ਕਿਹਾ? ਤੂੰ ਕੀ ਕਿਹਾ?
ਤੂੰ ਕੀ ਕਿਹਾ? ਮੈਂ ਉਹ ਮੈਂ ਕਹਿ ਤਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਂਢ ਗੁਆਂਢ ਚ ਕੰਮ ਕਹੀ ਜਾਂਦਾਗਾ, ਫਿਰ ਐਡੀ ਕੀ ਗੱਲ ਹੋ ਗਈ?
ਹਾਂ ਹਾਂ ਹਾਂ, ਤੂੰ ਮੈਨੂੰ ਕੀ ਕਰਦੀ ਸੀ ਖੜੀ ਦੱਸ ਦੇ ਹੁਣ, ਉਹ ਤਾਂ ਤੁਰ ਗਈ।
ਓਏ ਕਹੀ ਤਾਂ ਜਾਨਾ, ਤੇਰਾ ਲਾਂਭਾ ਦੇਈ ਜਾਂਦੀ ਸੀਗੀ, ਸਮਝਦੀ ਤਾਂ ਹੈ ਨਹੀਂ ਗੱਲ ਤੂੰ।
ਕੀ ਲਾਂਭਾ ਦਿੰਦੀ ਸੀ? ਮੈਂ ਸਭ ਜਾਣਦੀ ਆ। ਪਹਿਲਾਂ ਮੈਨੂੰ ਐਂ ਦੱਸ ਵੀ ਤੁਹਾਡਾ ਕਿੰਨੇ ਕੁ ਟਾਈਮ ਤੋਂ ਚੱਲਦਾ, ਵਿਆਹ ਤੋਂ ਪਹਿਲਾਂ ਦਾ ਕਿ ਵਿਆਹ ਤੋਂ ਬਾਅਦ ਹੋਇਆ?
ਉਹ ਕਿਹੜਾ ਕੀ ਕੀ ਚੱਲਦਾ ਕੀ?
ਕੀ ਚੱਲਦਾ? ਸਾਰਾ ਕੁਝ ਹੀ ਚੱਲਦਾ, ਮੈਨੂੰ ਕਿਹੜਾ ਪਤਾ ਨਹੀਂ ਲੱਗਦਾ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕਹੀ ਤਾਂ ਜਾਨਾ ਆ।
ਮੈਂ ਨਾ ਤੇਰੀ ਕੋਈ ਗੱਲ ਨਹੀਂ ਸੁਣਨੀ, ਮੈਨੂੰ ਸਾਫ਼ ਸਾਫ਼ ਦੱਸ ਦੇ, ਨਹੀਂ ਮੈਂ ਉਹਦੀ ਮਾਂ ਨੂੰ ਫੋਨ ਕਰਦੀ ਆ, ਹੁਣੀ ਬੁਲਾਉਣੀ ਆ ਪੰਚਾਇਤ ਨੂੰ।
ਉਹ ਮੇਰੀ ਗੱਲ ਤਾਂ ਸੁਣ ਲੈ, ਭਕਾਈ ਮਰੀ ਜੰਨੀ ਆ। ਉਹ ਉਹ ਤਾਂ ਉਹੀ ਲਾਂਭਾ ਦੇਈ ਜਾਂਦੀ ਸੀ, ਮੈਂ ਤਾਂ ਉਹੀ ਗੱਲ ਸੁਣਨ ਖੜ ਗਿਆ ਉਹਦੀ, ਮੈਂ ਤਾਂ ਜਾਂਦਾ ਸੀ ਤੈਨੂੰ ਪਤਾ।
ਤੈਨੂੰ ਕੀ ਤੈਨੂੰ ਕੀ ਲੱਗਦਾ ਮੈਂ ਤੇਰੇ ਤੇ ਯਕੀਨ ਕਰ ਲਿਆ? ਤੂੰ ਕਹਿ ਤਾਂ ਮੈਂ ਯਕੀਨ ਕਰ ਲਿਆ, ਤਾਂ ਹੀ ਤਾਂ ਮੈਨੂੰ ਮੂੰਹ ਨਹੀਂ ਬੋਲਦਾ। ਚੱਕਰ ਤਾਂ ਤੇਰਾ ਉਹਦੇ ਨਾਲ ਹੈ।
ਓਏ ਕਿਉਂ ਭਕਾਈ ਮਰੀ ਜੰਨੀ ਆ, ਕਿਉਂ ਮੇਰੀ ਮਿੱਟੀ ਪੱਟੀ ਜੰਨੀ ਆ, ਆਂਢ ਗੁਆਂਢ ਸੁਣ ਲੂਗਾ।
ਸੁਣ ਲੈ, ਪਤਾ ਫੇਰ ਹੀ ਲੱਗੂਗਾ ਵੱਡੀ ਨੌਕਰੀ ਵਾਲਾ।
ਉਹ ਕਹਿੰਦੀ, ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕਹੀ, ਮੇਰੀ ਗੱਲ ਤਾਂ ਸੁਣ ਲੈ।
ਹੱਥ ਨਾਲ ਲਾ।
ਲੈ ਕਹਿੰਦੀ ਹੱਥ ਨਾਲ ਲਾ, ਮੇਰੀ ਗੱਲ ਸੁਣ ਪਹਿਲਾਂ।
ਬੋਲ।
ਆ ਤੈਨੂੰ ਕਹੀ ਜਾਂਦਾ, ਤੇਰਾ ਲਾਂਭਾ ਦੇਈ ਜਾਂਦੀ ਸੀ, ਤੂੰ ਹਟ ਜੇ ਜੇ ਉਹਨੂੰ ਬੁਲਾਉਣਾ ਨਾ ਤਾਂ ਨਾ ਅਗਲੀ ਖੜਾਵੇ ਮੈਨੂੰ।
ਮੈਂ ਨਹੀਂ ਬੁਲਾਇਆ ਕਿਸੇ ਨੂੰ, ਮੈਂ ਨਹੀਂ ਬੁਲਾਇਆ। ਸਿੱਧਾ ਹੋ ਕੇ ਤੈਨੂੰ ਕਹਿ ਤਾ ਨਾ ਇੱਕ ਵਾਰ, ਮੈਨੂੰ ਨਹੀਂ ਪਤਾ, ਮੈਨੂੰ ਦੱਸ ਕਦੋਂ ਕਦਾ, ਨਹੀਂ ਮੈਂ ਜਾ ਕੇ ਉਹਨੂੰ ਪੁੱਛੂਗੀ ਹੁਣੀ।
ਓਏ ਓਏ ਐਵੇਂ ਪੁੱਛੇਂਗੀ ਯਾਰ, ਕਮਾਲ ਕਰੀ ਜਾਂਦੀ ਆ ਤੂੰ, ਜਦੋਂ ਕੋਈ ਗੱਲ ਹੀ ਹੈ ਨਹੀਂਗੀ।
ਨਹੀਂ ਦੱਸਣਾ ਨਾ, ਉਸੇ ਨੂੰ ਪੁੱਛੂਗੀ।
ਓਏ ਮੇਰੀ ਗੱਲ ਤਾਂ ਸੁਣ। ਏ, ਪਾਲੀ, ਓਏ ਪਾਲੀ, ਆ ਮੇਰੀ ਗੱਲ ਤਾਂ ਸੁਣ। ਉਹ ਕਿਉਂ
ਕੀ ਸਾਨੂੰ ਬਚਿਆ ਹੁਣ? ਤੂੰ ਤਾਂ ਮੇਰਾ ਘਰ ਹੀ ਪੱਟਤਾ ਚੰਦਰੇ ਮੂੰਹ ਵਾਲਿਆ।
ਲੈ, ਉਹ ਕਿਉਂ ਰੋਈ ਜਾਂਦੀ ਆ ਬਿਨਾਂ ਗੱਲ ਤੋਂ? ਕੋਈ ਗੱਲ ਵੀ ਹੋਈ ਆ?
ਫਿਰ ਹੋਰ ਕੀ ਕਰਾਂ ਰੋਵਣਾ ਦਾ? ਤੈਨੂੰ ਸ਼ਰਮ ਨਹੀਂ ਆਈ? ਮੈਂ ਤਾਂ ਤੈਨੂੰ ਦੁੱਗਣੀ ਸੋਹਣੀ, ਉਹ ਤਾਂ ਇੰਨੀ ਮੋਟੀ ਐ, ਟੁੱਟ ਪੈਣਿਆ।
ਉਹ ਕੀ ਗੱਲਾਂ ਕਰੀ ਜਾਂਦੀ ਆ ਯਾਰ ਤੂੰ? ਮੈਂ ਤੈਨੂੰ ਕਹਿਣਾ ਕੋਈ ਗੱਲ ਨਹੀਂ ਹੈਗੀ ਇਹ ਜੀ, ਤੈਨੂੰ ਵਹਿਮ ਪੈ ਗਿਆ।
ਤੂੰ ਕਿਹਾ ਤਾਂ ਮੈਂ ਮੰਨ ਲਿਆ।
ਹਾਏ ਓ ਰੱਬਾ,
ਸਿਖਰ ਦੁਪਹਿਰੇ ਉਹਨੂੰ ਗੱਡੀ 'ਚ ਬਿਠਾਉਣ ਦੀ ਕੋਸ਼ਿਸ਼ ਤਾਂ ਕਰ ਰਿਹਾ ਸੀ ਤੂੰ।
ਉਹ ਕਮਾਲ ਕਰੀ ਜਾਂਦੀ ਆ। ਹਾਏ ਦੇਖ ਲੈ ਕਿੰਨਾ ਝੂਠ ਮਾਰਦੀ ਆ। ਉਹ ਮੇਰੀ ਗੱਲ ਸੁਣ, ਉਹ ਕਾਹਨੂੰ ਗੱਡੀ 'ਚ ਬਿਠਾਉਂਦਾ ਸੀ? ਮੈਨੂੰ ਤਾਂ ਉਹਨੇ ਤੇਰਾ ਲਾਂਭਾ ਦਿੱਤਾ ਸੀ, ਮੈਂ ਤਾਂ ਉਹ ਗੱਲ ਸੁਣਨ ਖੜ ਗਿਆ।
ਉਹਨੇ ਲਾਂਭਾ ਦੇਦਾ, ਤੂੰ ਲਾਂਭਾ ਲੈ ਲਿਆ।
ਉਹ ਪੰਗੇ ਵੀ ਤਾਂ ਤੂੰ ਹੀ ਬੀਜੇ ਸੀ ਤੂੰ ਨਾ।
ਮੈਂ ਕਿਹੜਾ ਪੰਗਾ ਵਿੱਚ ਸਿਲੰਡਰ ਹੀ ਚਕਾਇਆ ਤੇ ਕੀ ਲੋੜਾ ਹੋ ਗਿਆ ਟੁੱਟ ਪੈਣਿਆ।
ਉਹ ਫਿਰ ਕਿਉਂ ਤੂੰ ਉਹਦੇ ਘਰ ਵਾਲੇ ਨੂੰ ਬੁਲਾਇਆ? ਉਹਨੇ ਮੈਨੂੰ ਲਾਂਭਾ ਦਿੱਤਾ, ਲੈ ਕਮਾਲ ਹੋ ਗਈ। ਮੈਂ ਤਾਂ ਨਹੀਂ ਸਮਝ ਆਉਂਦੀ ਵੀ ਗਲਤੀ ਤੂੰ ਕਰੀ ਆ, ਮਾਫੀਆਂ।
ਮੇਰੀ ਗੱਲ ਸੁਣ, ਬਸ ਮੈਨੂੰ ਨਹੀਂ ਲੋੜ, ਮੈਨੂੰ ਤਲਾਕ ਦੇ ਦੇ, ਵਧੀਆ ਵਿਆਹ ਲਈ ਇੱਥੇ ਨੇੜੇ ਆ।
ਹੈਲੋ, ਐਂ ਕਿਵੇਂ ਤਲਾਕ ਦੇ ਦੇ? ਕੀ ਹੋ ਗਿਆ ਤੈਨੂੰ?
ਬਸ ਮੈਂ ਨਹੀਂ ਰਹਿਣਾ, ਮੈਨੂੰ ਤਾਂ ਗੱਲ ਦਾ ਪਤਾ ਲੱਗ ਗਿਆ ਹੁਣ ਤੁਹਾਡੀ ਦਾ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਉਹ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ, ਤੈਨੂੰ ਤੈਨੂੰ ਵਹਿਮ ਪੈ ਗਿਆ।
ਬੋਲ ਫਿਰ।
ਚੱਲ ਮੈਂ ਤਾਂ ਉਹਨੂੰ ਬੁਲਾਉਂਦਾ ਇਹਨਾਂ ਨਾਲੇ, ਮੈਂ ਤੈਨੂੰ ਐਂ ਕਹਿਣਾਗਾ, ਤੂੰ ਵੀ ਨਾ ਉਹਨਾਂ ਨੂੰ ਬੁਲਾਇਆ ਕਰ ਯਾਰ, ਅਨਪੜ੍ਹ ਨੇ ਉਹ। ਆ ਦੇਖ ਆਪਣੀ ਲੜਾਈ ਕਰਾਤੀ। ਪਹਿਲਾਂ ਤੂੰ ਉਹਦੇ ਘਰ ਵਾਲੇ ਨੂੰ ਬੁਲਾਇਆ, ਉਦੋਂ ਲੜਾਈ ਹੋਈ ਆਪਣੀ। ਅੱਜ ਉਹਨੇ ਮੈਨੂੰ ਬੁਲਾ ਲਿਆ ਤਾਂ ਲੜਾਈ ਹੋ ਗਈ। ਇਸ ਤੋਂ ਵਧੀਆ ਇਹ ਆ ਵੀ ਤੂੰ ਉਹਨੂੰ ਬੁਲਾਇਆ ਨਾ ਕਰ।
ਅੱਛਾ
ਕਿਉਂ ਕਲੇਸ਼ ਪਾਉਂਦੇ? ਇਹੋ ਜੀ ਕੋਈ ਗੱਲ ਨਹੀਂ, ਦਿਮਾਗ ਚੋਂ ਕੱਢ ਦੇ। ਆ ਮੈਂ ਤੈਨੂੰ ਕਿੰਨਾ ਕੁਝ ਕਿਹਾ ਸੀ, ਤੂੰ ਉਹਦੇ ਘਰ ਵਾਲੇ ਨੂੰ ਬੁਲਾਇਆ?
ਹਾਂ, ਨਹੀਂ ਤੂੰ ਕਿਹਾ ਸੀ।
ਹਾਂ ਕੀ ਉਹ ਉਹ ਤਾਂ
ਸੱਚੀ ਸੌਂ ਲੱਗੀ ਨਾ ਤੈਨੂੰ?
ਮੇਰੀ ਗੱਲ ਸੁਣ, ਤੂੰ ਸਾਰੀ ਗੱਲ ਛੱਡ, ਤੂੰ ਉਹਨਾਂ ਨੂੰ ਬੁਲਾਉਣਾ ਛੱਡ ਦੇ ਬਸ, ਠੀਕ ਆ?
ਠੀਕ।
ਹਾਂ
ਹਾਂ, ਹੁਣ ਹੁਣ ਆਪਣਾ ਸੌਰਟ ਆਊਟ ਹੋ ਗਿਆ ਨਾ?
ਆਹੋ, ਮੇਰਾ ਕੋਈ ਉਹਦੇ ਨਾਲ ਚੱਕਰ ਨਹੀਂ, ਮੈਨੂੰ ਤਾਂ ਉਹਨੇ ਤੇਰੇ ਕਰਕੇ ਬੁਲਾਇਆ ਸੀ ਤੇ ਬਸ ਮੇਰਾ ਖਹਿੜਾ ਛੱਡ, ਜਾ ਚਾਹ ਚੂ ਬਣਾ ਲਾ।
ਨਹੀਂ, ਤੁਸੀਂ ਵਗ ਜਾਓ ਜਿੱਥੇ ਜਾਣਾ ਸੀ। ਕੋਈ ਨਾ, ਚਾਹ ਤਾਂ ਮੈਂ ਹੁਣ ਦੁਪਹਿਰੇ ਤੋਂ ਬਾਅਦ ਹੀ ਬਣਾਉਂਗੀ। ਮੈਂ ਥੋੜਾ ਟਾਈਮ ਬਹਿ ਜਾ, ਮੇਰਾ ਬੀਪੀ ਘਟ ਗਿਆ।
ਚੱਲ ਕੋਈ ਨਾ, ਚੰਗਾ, ਮੈਂ ਤਾਂ ਬਾਹਰ ਹੀ ਪੀ ਲੂੰ ਚਾਹ।
ਦੇਖ ਲੈ।
ਉਹ ਤੂੰ ਨਾ ਬੁਲਾਈ ਉਹਨਾਂ ਨੂੰ, ਦੇਖ ਲੈ ਕਿ ਮੈਂ ਤਾਂ ਨਹੀਂ ਬੁਲਾਉਂਦਾ ਉਹਨਾਂ ਨੂੰ।
ਵਗ ਜਾ। ਹਾਏ ਹਾਏ,
ਕਰਾਉਣੀਆਂ ਤੈਨੂੰ ਦਿਵਾਲੀ ਦੀਆਂ ਸਫਾਈਆਂ, ਚੱਕ ਵੇਲਣੇ।
ਨੀ ਆ ਕੀ ਹੈ ਬੇਬਾ?
ਬਾਹਰ ਸਿੰਬਰ ਕੇ ਗਈਆਂ ਤੇਰਾ, ਇੱਕ ਤਾਂ ਤੇਰਾ ਬਾਹਰ ਸਿੰਬਰ ਉੱਤੇ ਤੇ ਬੇਵਾ ਕਹਾ। ਕੀ ਗੱਲ ਐ, ਕੀ ਗੱਲ ਚਾਂਬਲੀ ਫਿਰਦੀਆਂ ਤੂੰ?
ਕਿਹੜਾ ਵਾ ਕਿ ਕਿ- ਨਾ ਕਿਹੜਾ ਬਾਰ ਸੁੰਬਰੇ ਤੂੰ ਮੇਰੇ ਬਾਹਰ ਕੂੜਾ ਕਰ।
ਆਹਾ ਆ ਕਲੀ ਤੇਰੇ ਬਾਹਰ ਦੀ ਵੀ ਆ।
ਚੱਲ ਪਰਾਂ ਕਰ, ਪਰਾਂ ਕਰ, ਪਰਾਂ ਕਰ ਬੇਬਾ ਤੇਰੀ ਬੀੜੀ।
ਐ ਕਿਵੇਂ ਪਰਾਂ ਕਰ, ਪਰਾਂ ਕਰ, ਕਿਵੇਂ ਧੱਕਾ ਕਿਵੇਂ ਮਾਰਦੀ ਆ, ਧੱਕਾ ਕਿਵੇਂ ਮਾਰਦੀ ਆ ਬੇਵਾ।
ਮੇਰੇ ਬਾਹਰ ਚ ਕੂੜਾ ਕਰਨ ਨੂੰ ਕਿਹਨੇ ਕਿਹਾ ਤੈਨੂੰ?
ਮੈਂ ਤਾਂ ਐਂ ਕਰੂੰ, ਐਂ ਕਰੂੰ, ਐਂ ਕਰੂੰ, ਲੈ ਲੈ।
ਐਂ ਕਿਵੇਂ ਕਰੇਂਗੀ? ਐਂ ਕਿਵੇਂ ਕਰੇਂਗੀ ਤੂੰ? ਪਰ ਕੇ ਉੱਤੇ ਪਾ ਦੂੰ ਬੱਚਰ ਦੇ।
ਕਿਉਂ ਮੇਰੇ ਕੀ ਫਿਰ ਚੂੜੀਆਂ ਪਾਈਆਂ ਨੇ, ਮੈਂ ਨਹੀਂ ਪਾ ਸਕਦੀ ਕਿ ਮਹਿੰਦੀ ਲੱਗੀ ਹੋਈ ਆ ਵੀ ਹੱਥ ਲਿਬੜਨਗੇ?
ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਉਹਦਾ ਕੂੜਾ ਚੱਕ ਲੈ, ਠੀਕ ਹੈ?
ਮੈਂ ਨੀ ਚੱਕਦੀ।
ਨਹੀਂ ਇਹਦਾ ਸਰਪੰਚ ਸਰਪੰਚ ਹੀ ਹੋ ਜੂ ਕੰਮ।
ਆ ਤੂੰ ਜਿਹੜੇ ਮਰਜ਼ੀ ਸਰਪੰਚ ਨੂੰ ਬੁਲਾ ਲੈ, ਮੈਂ ਕਿਹੜਾ ਕਿਸੇ ਤੋਂ ਡਰਦੀ ਆ? ਹਾਂ, ਐ ਕਿਵੇਂ ਸਿੱਟੇਂਗੀ ਤੂੰ?
ਕੂੜਾ ਫਿਰ ਮੈਂ ਵੀ ਤੇਰੇ ਅੰਦਰ ਸਿੱਟੂਗੀ ਜਿਵੇਂ ਸਿੱਟਦੇ ਹੁੰਦੇ ਨੇ।
ਮੈਥੋਂ ਜੁੰਡੇ ਨਾ ਪਟਾਲੀ ਨੀ ਕਿਤੇ, ਜ਼ਿਆਦਾ ਚੰਬਲੀ ਫਿਰ, ਜ਼ਿਆਦਾ ਚੰਬਲੀ ਆ।
ਨੀ ਤੂੰ ਮੈਂ ਤੋਂ ਖਾਖਾਂ ਨਾ ਪਟਾਲੀ।
ਕੱਲ ਦੀ ਭੂਤਨੀ ਸਿਵਿਆਂ ਚ ਅੱਧ ਆ ਕੇ ਇੱਥੇ ਹਵਾ ਮਾਰਦੀ ਆ। ਸੜੇ ਹੋਏ ਬੰਦੇ ਨਾਲ ਜੋੜਤਾ, ਮੇਰਾ ਬੰਦਾ ਤਾਂ ਐਡਾ ਸੁਨੱਖਾ ਗਾ।
ਨੀ ਮੈਨੂੰ ਪਤਾ ਹੈ ਕਿੰਨਾ ਕਿਸੇ ਨੇ ਸਾਰਾ ਕੁਝ ਦੱਸਤਾ ਮੇਰੇ ਬੰਦੇ ਨੇ, ਨਿਰਾ ਨਿਰਾ ਨਸ਼ਾ ਖਾਂਦਾ ਸੜਿਆ ਦਾ।
ਹਾਂ, ਚਾਹੇ ਨਸ਼ਾ ਹੀ ਕਰਦਾ, ਤੇਰੇ ਵਾਲੇ ਨਾਲੋਂ ਦੁੱਗਣਾ ਪਿਆਰ ਕਰਦਾ, ਤੇਰੇ ਵਾਲਾ ਕਰਦਾ? ਹਾਂ, ਬੁਲਾਇਆ ਤੇ ਤੇਰਾ ਸ਼- ਬੈਠੇ ਬੈਠੇ ਤਾਂ ਛਿੱਤਰ ਖਾ ਲੈਣੀ ਆ।
ਕੌਣ ਕੌਣ ਕਹਿੰਦਾ, ਕੌਣ ਕਹਿੰਦਾ ਆ?
ਤੇਰੇ ਬੰਦੇ ਨੇ ਵੀ ਮੈਨੂੰ ਦੱਸਿਆ ਤੇਰੇ ਕਰਤੂਤਾਂ।
ਨੀ ਮੇਰੀ ਗੱਲ ਸੁਣ, ਉਹਨੇ ਮੈਨੂੰ ਸਾਰਾ ਕੁਝ ਦੱਸਤਾ, ਤੈਨੂੰ ਤਾਂ ਮੂੰਹ ਵੀ ਨਹੀਂ ਲਾਉਂਦਾ ਹੈਗਾ।
ਹਾਂ, ਬੈਲਣ ਬੈਲਣ ਨੇ ਪੈਰਾਂ ਤੇ ਮਿੱਟੀ ਪਾਤੀ ਸੜੀ ਹੋਈ ਜਨਾਨੀ ਨੇ।
ਹਾਂ ਹਾਂ, ਤੈਨੂੰ ਤੈਨੂੰ ਤਾਂ ਤੈਨੂੰ ਤਾਂ ਤਲਾਕ ਦਊਗਾ ਉਹ, ਕਹਿੰਦਾ ਤਲਾਕ ਦਊ।
ਹਾਂ, ਤੂੰ ਕਰਾ ਲਈ, ਤੂੰ ਕਰਾ ਲਈ। ਜਦੋਂ ਤੇਰੇ ਤੇਰੇ ਵਰਗੇ ਗੰਦੀਆਂ ਗਵਾਂਢਣਾ ਹੋਣ ਨਾ, ਤੇਰੇ ਵਰਗੇ ਗੰਦੀਆਂ ਗਵਾਂਢਣਾ, ਉਹਨਾਂ ਟਾਈਮ ਕਿਸੇ ਦਾ ਘਰ ਨਹੀਂ ਬਸ ਸਕਦੇ ਜੇ ਤੇਰੇ ਵਰਗੇ ਚਵਲਾ ਹੋਣਾ।
ਮੈਂ ਕੋਈ ਨਹੀਂ ਕਰਾਉਂਦੀ। ਨੀ ਬਸਾਉਣਾ ਆਪਦੇ ਹੱਥ ਹੁੰਦਾ, ਰੱਖ ਲੈ ਆਪਦੇ ਬੰਦੇ ਨੂੰ। ਹਾਂ,
ਕਿਉਂ ਰੱਖਾਂ ਜਦੋਂ ਤੇਰੇ ਵਰਗੀ ਚਵਲ ਨੇ ਮਗਰ ਲੈ ਰੱਖਿਆ? ਮੈਂ ਕਿ ਰੱਖਾਂ, ਰੱਖ ਲੈ।
ਆ ਸੁਣਦੇ ਨਹੀਂ ਜੀ, ਹੁਣ ਆ ਜਾਓ ਬਾਹਰੇ।
ਸੁਣ ਲੈ ਫਿਰ, ਸੁਣ ਲੈ, ਮੈਂ ਕਿ ਡਰ ਮਾਰਿਆ।
ਹਾਂ ਕੋਈ ਨਾ, ਤੇਰੇ ਤੇ ਹੁਣ ਮੈਂ ਦਾਵਾ ਕਰੂੰਗੀ।
ਕੀ ਦਾਵਾ ਕਰੇਂਗੀ, ਕੀ ਦਾਵਾ ਕਰੇਂਗੀ, ਕੀ ਦਾਵਾ ਕਰੇਂਗੀ?
ਤੂੰ ਤੂੰ ਮੇਰੇ ਕਰੈਕਟਰ ਤੇ ਬੋਲਦੀ ਨਹੀਂ ਤੂੰ।
ਬੋਲ ਦੱਸੀ, ਕੀ ਦਾਵਾ ਕਰੇਂਗੀ, ਕੀ ਦਾਵਾ ਕਰੇਂਗੀ? ਦੱਸ। ਆ ਆ
ਆਏ ਹਾਏ ਹਾਏ, ਕਿੰਨੀ
ਕੀ ਹੋ ਰਿਹਾ ਤੁਹਾਨੂੰ?
ਹਾਏ,
ਬੈਲਣ ਗੰਦ, ਗੰਦ ਸਿਰੇ ਦਾ ਗੰਦ।
ਕੀ ਹੋ ਗਿਆ?
ਦੇਖ ਲੈ ਜੀ,
ਹਾਂ, ਪਰੇ ਮਾਰਾ।
ਕੀ ਹੋ ਗਿਆ? ਕੀ ਹੋ ਕੀ ਹੋ ਗਿਆ?
ਦਾਦੇ ਮਗਾਣਾ ਗੰਦ ਐ ਜੇ
ਕੀ ਦਿਮਾਗ ਖਰਾਬ ਹੋ ਰਿਹਾ ਤੁਹਾਡਾ?
ਇਹ ਤਾਂ ਇੰਨੀ ਸਿਆਣੀ ਜਨਾਨੀ ਹੈ ਤਾਂ।
ਇਹ ਜੇ ਜਿੱਤੀ।
ਉਹ ਮੇਰੇ ਸਾਲੇ ਦੀ ਮੈਨੂੰ
ਸਿਆਣੀ ਆ, ਸਿਆਣੀ ਆ ਨਾ, ਸਿਆਣੀ ਆ। ਇਹ ਤੇਰੇ ਪੁਆੜੇ ਪਵਾਏ ਹੋਏ ਨੇ, ਤੇਰੇ ਪੁਆੜੇ ਪਵਾਏ ਹੋਏ ਨੇ।
ਬਸ ਬਸ।
ਕੀ ਹੋ ਗਿਆ? ਇਹ ਤਾਂ ਇੰਨੀ ਸਿਆਣੀ ਜਨਾਨੀ ਹੈ। ਉਹ ਮੇਰੇ ਸਾਲੇ ਦੀ ਮੈਂ ਕੀ ਤੈਨੂੰ ਕਹਿਤਾ?
ਸਿਆਣੀ ਆ ਹਾਏ, ਤੇਰੇ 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 ਸਿਆਪੇ ਪੈਣ, ਤੇਰੇ ਸਿਆਪੇ ਪਾਏ ਨੇ। ਤੂੰ ਸਿਆਣੀ ਕਹਿਣਾ ਇਹਨੂੰ?
ਮੈਂ ਤੈਨੂੰ ਕੀ ਕਹਿਤਾ?
ਤੇਰੇ ਤੇਰੇ ਕਰਕੇ ਚੰਬਲੀ ਇਹ ਚਵਲਾ, ਤੇਰੇ ਕਰਕੇ, ਤੇਰੇ ਕਰਕੇ
ਉਹ ਚੁੱਪ ਕਰ ਜਾ ਕਰ,
ਤੂੰ
ਚੰਬਲੀ ਉਹ।
ਚੁੱਪ ਕਰ ਜਾ।
ਸੱਟੋ ਆਹ ਝਾੜੂ ਯਾਰ, ਤੁਹਾਡਾ ਇਹੀ
ਹਾਂ,
ਆ ਫੜਾ ਉਰੇ।
ਨਹੀਂ ਸਿਆਪਾ ਲੋਟ ਹੁੰਦਾਗਾ।
ਮੈਂ ਤੈਨੂੰ ਕਹਿਤਾ, ਮੈਂ
ਉਰੇ ਉਰੇ ਆਇਆ ਘਰੇ ਚੱਲੀਏ।
ਓ ਭਰਜਾਈ,
ਮੈਂ ਤਾਂ ਝਾੜੂ ਮੈਂ ਤਾਂ ਝਾੜੂ ਲਾਇਆ ਕਿ ਸਾਡੇ ਬਾਹਰ ਚ ਕੂੜਾ
ਓਏ ਤੂੰ ਐ,
ਆਹ ਦੇਖ ਲਓ ਜੀ, ਆਹ ਦੇਖ ਲਓ, ਦੇਖ ਲਓ, ਤੁਸੀਂ
ਕਰਤਾ, ਮੈਂ ਸਫਾਈਆਂ ਨਹੀਂ ਕਰਨੀਆਂ ਦੀਵਾਲੀ ਦੀਆਂ।
ਓਏ ਇਹਨੂੰ ਲੈ ਜਾ ਘਰੇ ਭਰਾਵਾ।
ਆਪ ਹੀ ਦੇਖ ਲਓ।
ਹਾਂ,
ਭਰਜਾਈ ਚੁੱਪ ਕਰ ਜਾ, ਹੱਥ ਬੰਨੇ।
ਹੱਥ ਬੰਨੇ, ਇਹਨੂੰ ਸਾਂਭ ਕੇ ਰੱਖ।
ਤੁਹਾਡਾ ਤਾਂ ਨਾ ਦੋਨਾਂ ਦਾ
ਮੈਂ
ਨਾ ਮੇਰੀ ਗੱਲ ਸੁਣ,
ਸੰਗ ਦੱਬਣ ਵਾਲਾ
ਤਾਂ ਜੁੰਡੇ ਪਟਾ ਲਓ,
ਉਹ ਤੇਰੇ
ਲੱਗਦਾ।
ਜੁੰਡੇ ਜੁੰਡੇ ਪਟਾ ਲਓ, ਮਰ ਤਾਂ
ਤੂੰ
ਹਟ ਜਾ।
ਜੁੰਡੇ ਜੁੰਡੇ ਪੱਟ ਦੂੰ, ਪੱਟ ਦੂੰ, ਭੋਗ ਜਾ।
ਉਹ ਛੱਡ ਦੇ, ਛੱਡ। ਓਏ ਲੈ ਜਾ ਇਹਨੂੰ ਜਰਾ।
ਉਹ ਕਾਹਦੇ ਪਿੱਛੇ ਲੜਦੀ ਹੋ, ਐ ਤਾਂ ਦੱਸ ਦੋ।
ਤੇ ਆਇਆ ਕੂੜਾ ਖੇ ਮੇਰੇ ਬਾਹਰ ਚ ਕੜਾ ਕੇ ਮੈਂ ਆਪਦੇ ਘਰ ਦੀਆਂ ਸਫਾਈਆਂ ਨਹੀਂ ਕਰਨੀਆਂ।
ਓਏ ਆ ਜਾ,
ਫੜਿਆ।
ਚੰਬਲੀ ਹੋਈ ਹੈ ਜੀ।
ਰੱਬਾ, ਕਿੰਨਾ ਬੋਲਦੀ ਹੋ, ਤੁਹਾਡਾ
ਆ ਜਾ, ਆ ਜਾ, ਲੜਦੇ ਨਹੀਂ।
ਦੇਖ, ਤੇਰੀ ਜਨਾਨੀ ਨਾ ਤੇਰੇ ਹੈ ਨਹੀਂ ਕੰਟਰੋਲ।
ਸੰਗ ਨਹੀਂ ਦੱਬਿਆ ਕਿਸੇ ਨੇ।
ਆ ਆ ਦੇਖ, ਦੇਖ ਦੇਖ ਕਿਵੇਂ
ਹਾਂ,
ਉਹ ਕੋਈ ਨਾ, ਕੋਈ ਨਾ,
ਬੋਲਦੀ।
ਏ ਤੂੰ ਵੀ ਟਿਕ ਜਾ ਹੁਣ।
ਤੂੰ ਸਿਆਣੀ ਐ, ਤੂੰ ਸਿਆਣੀ ਐ, ਤੂੰ ਚੁੱਪ ਕਰ ਜਾ।
ਮੈਂ ਤਾਂ ਟਿਕੀ ਹੋਈ ਹਾਂ ਜੀ, ਮੈਂ ਤਾਂ ਟਿਕੀ ਹੋਈ ਹਾਂ।
ਇਹ ਤਾਂ ਸਿਆਣੀ ਹੈ, ਇਹ ਤਾਂ ਸਿਆਣੀ
ਆਹ ਦੇਖ
ਤੁਹਾਡਾ
ਉਹ
ਸਿਆਣੀ
ਦੇਖ ਦੇਖ, ਬੰਦੇ ਨੂੰ ਕੁੱਟਦੀ ਹੈ।
ਦੇਖ ਲੈ ਕਿੰਨੀ ਸਿਆਣੀ ਐ, ਬੋਲਦੀ ਨਹੀਂ ਫਾਲਤੂ।
ਸਿਆਣੀ। ਇਹਨੂੰ ਇਹਨੂੰ ਟਿਕਾ ਲਾ ਬੇ ਭਾਈ, ਇਹ ਮੈਂ ਤਾਂ ਜੁੰਡੇ ਪਟਾਉ।
ਤੂੰ ਵਗ ਜਾ ਭਰਜਾਈ, ਇਹਨੂੰ
ਆ ਜਾ ਘਰੇ ਚੱਲੀਏ, ਆ ਜਾ।
ਹਾਂ, ਇਹਦੇ ਮੈਂ ਕਰ ਦੂੰ ਦੀਵਾਲੀ ਦੀਆਂ ਸਫਾਈਆਂ, ਬਚ
ਆਪੇ ਟਿਕਾ ਦੂੰ।
ਨਹੀਂ ਆ ਜਾ, ਆ ਜਾ, ਮੈਂ ਕਿਹਾ ਨਾ ਮਾਰੀ, ਨਾ ਮਾਰੀ, ਨਾ, ਆ ਜਾ।
ਜਾ ਮੇਰੇ ਤੋਂ।
ਤੇ ਤੂੰ ਟਿਕ ਜਾ ਕਰ, ਕਿਉਂ ਕਲੇਸ਼ ਪਾਉਣੀ ਆ?
ਚੱਲ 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 ਘਰੇ ਚੱਲ।
ਮੈਂ ਤਾਂ ਕੁਛ ਕਹੀ ਨਹੀਂ ਜੀ।
ਆ ਮੇਰੀ ਗੱਲ ਸੁਣ, ਆ ਬੰਨੇ ਹੱਥ ਤੇਰੇ ਮੂਹਰੇ ਆ, ਲੋੜ ਨਹੀਂ ਸਫਾਈਆਂ ਸਫੂਈਆਂ ਕਰਨ ਦੀ, ਮੈਂ ਆਪੇ ਕਰ ਦੂੰਗਾ, ਤੂੰ ਅੰਦਰ ਰਿਹਾ ਕਰ।
ਠੀਕ ਹੈ।
ਤੀਜੇ ਦਿਨੋਂ ਕਲੇਸ਼ ਕਰ ਬੈਂਦੀਆਂ ਨੇ।